ਤੁਸੀਂ?
ਬਹੁਤ ਕਰਮਾਂ ਵਾਲੇ ਲੋਕ ਜਿਹੜੇ ਇਸ ਪੌੜੀ ਤੇ ਆਉਂਦੇ ਆ। ਮੈਂ ਅੱਜ ਜਲੰਧਰ ਦੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ MLA ਬਣਾਇਆ ਸੀ, ਉਹਨਾਂ ਕਰਕੇ ਹੀ ਅੱਜ ਮੈਂ ਇੱਥੇ ਖੜਾ। ਅੱਜ ਜਿਹੜਾ ਮੈਂ ਦੋ ਮਹੀਨੇ ਪਹਿਲੇ ਜਿਹੜਾ ਮੈਂ ਅਸਤੀਫਾ ਦਿੱਤਾ ਸੀ ਵਿਧਾਨ ਸਭਾ ਦੀ ਮੈਂਬਰਸ਼ਿਪ ਤੋਂ, ਉਹਦਾ ਜਿਹੜਾ ਰਿਜ਼ਾਈਨ ਮੇਰਾ ਨਹੀਂ ਮਨਜ਼ੂਰ ਕੀਤਾ ਗਿਆ, ਪਰ ਮੈਨੂੰ ਸਪੀਕਰ ਸਾਹਿਬ ਵੱਲੋਂ ਅੱਜ ਤਿੰਨ ਆਪਣਾ ਆਪਣਾ ਅੱਜ ਗਿਆਰਾਂ ਵਜੇ ਸਵੇਰੇ ਬੁਲਾਇਆ ਸੀ ਕਿ ਜਿਹੜਾ ਦੋ ਮਹੀਨੇ ਹੋ ਗਿਆ ਮੇਰਾ ਅਸਤੀਫਾ ਮਨਜ਼ੂਰ ਇਸ ਕਰਕੇ ਨਹੀਂ ਕੀਤਾ ਕਿਉਂਕਿ ਮੈਂ ਚਾਹੁੰਦਾ ਸੀ ਕਿ ਵਿਧਾਨ ਸਭਾ ਦਾ ਇਲੈਕਸ਼ਨ ਜਿਹੜਾ ਬਾਈ ਇਲੈਕਸ਼ਨ ਹੈ, ਉਹ ਲੋਕ ਸਭਾ ਦੀ ਜਿਹੜੀ ਇਲੈਕਸ਼ਨ ਨਾਲ ਹੋਵੇ, ਪੰਜਾਬ ਦੇ ਖਜ਼ਾਨੇ ਨੂੰ ਬੋਝ ਨਾ ਪਵੇ।
ਪਰ ਉਹ ਤੁਹਾਡੇ ਇਕੱਲੇ ਦੇ ਕਹਿਣ ਤੇ ਨਹੀਂ ਹੋ ਸਕਦਾ, ਕਿਉਂਕਿ ਹੋਰ ਵੀ ਜਿਹੜੇ ਮੰਤਰੀ ਵੀ ਤੁਹਾਡੇ ਆਮ ਆਦਮੀ ਪਾਰਟੀ ਤੋਂ ਤੁਸੀਂ ਹੁਣ ਨਹੀਂ ਹੈਗੇ, ਉਹ ਵੀ ਖੜੇ ਨੇ।
ਅਸਤੀਫਾ ਕਿਸੇ ਨੇ ਦਿੱਤਾ? ਅਸਤੀਫਾ ਕਿਸੇ ਨੇ ਨਹੀਂ ਦਿੱਤਾ, ਅਸਤੀਫਾ ਕਿਸੇ ਨੇ ਨਹੀਂ ਦਿੱਤਾ।
ਨਹੀਂ, ਮਤਲਬ ਉਹ ਉਹ ਵੀ ਖੜੇ ਨੇ, ਇਲੈਕਸ਼ਨ 'ਤੇ ਤੁਹਾਡਾ ਹੋਏਗਾ ਤੇ ਉਹਨਾਂ ਉਹਨਾਂ ਦਾ ਵੀ ਹੋਏਗਾ।
ਅਸਤੀਫਾ ਓਨਲੀ ਫੋਰ sheetal angural ਨੇ ਦਿੱਤਾ ਸੀ।
ਤੇ sheetal angural ਨੇ ਆਪਣੀ ਸੈਲਫਿਸ਼ ਵਾਸਤੇ ਕੀਤਾ ਜਾਂ ਕੀ ਕੀਤਾ?
ਨਹੀਂ, ਅਸਤੀਫਾ ਸਿਰਫ ਮੈਂ ਇਕੱਲੇ ਨੇ ਦਿੱਤਾ ਸੀ। ਅਸਤੀਫਾ ਕਰਕੇ ਜੇ ਇਲੈਕਸ਼ਨ ਬਾਅਦ ਚ ਕਰਾਵਾਂਗੇ, ਪੰਜਾਬ ਦੇ ਖਜ਼ਾਨੇ ਤੇ ਬੋਝ ਪਾਵਾਂਗੇ। ਇਲੈਕਸ਼ਨ ਨਾਲ ਕਿਉਂ ਨਹੀਂ ਕਰਵਾਇਆ? ਲੋਕ ਸਭਾ ਦੇ ਨਾਲ ਇਲੈਕਸ਼ਨ ਹੋ ਸਕਦਾ ਸੀ, ਹਿਮਾਚਲ ਨੇ ਕਰਾਇਆ, ਹਿਮਾਚਲ ਸਰਕਾਰ ਨੇ ਕਿਉਂ ਕਰਵਾਇਆ? ਇਹ ਵੀ ਹੋ ਸਕਦਾ ਸੀ। ਇਸ ਕਰਕੇ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਬੋਝ ਨਹੀਂ ਪਾਉਣਾ ਚਾਹੁੰਦਾ ਮੈਂ। ਉਸ ਕਰਕੇ ਜਿਹੜੇ ਲੋਕਾਂ ਨੇ ਮੈਨੂੰ ਵੋਟ ਪਾਈ, ਜਿਹੜੇ ਲੋਕਾਂ ਨੇ ਮੈਨੂੰ MLA ਬਣਾਇਆ, ਅੱਜ ਉਹਨਾਂ ਦੇ ਕਰਕੇ ਮੈਂ ਜਿਹੜਾ ਫੈਸਲਾ ਲੈ ਰਿਹਾ।
ਇਲੈਕਸ਼ਨ ਬੀਜੇਪੀ ਵੱਲੋਂ ਲੜਨਾ ਚਾਹੁੰਦੇ ਸੀ ਹੁਣ।
ਇਸ ਕਰਕੇ ਕੋਈ ਵੀ ਇਹ ਜਿਹੜਾ ਪਾਰਟੀ ਲੈਵਲ ਤੇ ਮੈਂ ਕੋਈ ਬਿਆਨ ਨਹੀਂ ਦਵਾਂਗਾ, ਇਹ ਆਉਣ ਵਾਲੇ ਦਿਨਾਂ 'ਚ ਦੱਸਾਂਗਾ। ਅੱਜ ਸਿਰਫ ਤੋਂ ਸਿਰਫ ਮੈਂ ਸਪੀਕਰ ਸਾਹਿਬ ਦੇ ਬੁਲਾਏ ਤੇ ਆਇਆ ਤੇ ਆਪਣੀ ਮੈਂਬਰਸ਼ਿਪ ਦੇ ਉੱਤੇ ਜੋ ਗੱਲ ਕਰਾਂਗਾ,
ਪਰਿਵਾਰ ਦੀ ਫੋਟੋ ਹਟਾਈ ਹੈ ਤੁਸੀਂ ਕੱਲ ਫੇਸਬੁੱਕ ਤੋਂ, ਸੈਲਫ ਮਤਲਬ ਉਹ ਹਟਾਈ ਹੈ ਉਹਦਾ
ਓਨਲੀ ਫੋਰ ਮੈਂਬਰਸ਼ਿਪ ਤੇ ਜਾਂ ਸਪੀਕਰ ਸਾਹਿਬ ਦੀ ਲੈਟਰ ਤੇ ਜਵਾਬ ਦਵਾਂਗਾ। ਅੱਜ
ਨਹੀਂ। ਵਿਧਾਨ ਸਭਾ ਇਲੈਕਸ਼ਨ ਤੁਸੀਂ ਕਿਹਾ ਸੀ, ਫਿਰ ਮਤਲਬ ਇਹਦਾ ਇਹ ਤਾਂ ਨਹੀਂ ਕਾਰਨ ਹੈਗਾ ਬੀਜੇਪੀ ਵੱਲੋਂ ਟਿਕਟ ਨਾ ਦਿੱਤੇ ਜਾਂ ਕੋਈ ਡਰ ਹੋਵੇ ਵੀ ਇਕੱਠਾ ਇਲੈਕਸ਼ਨ ਹੋਏ?
ਮੈਂ ਕੋਈ ਇਸ ਗੱਲ ਦੀ ਕੋਈ ਕਮੈਂਟ ਨਹੀਂ ਕਰ ਰਿਹਾ। ਮੈਂ ਸਿਰਫ ਤੇ ਸਿਰਫ ਜੋ ਲੋਕਤੰਤਰ ਦੇ ਵਿੱਚ ਮੈਨੂੰ ਅਧਿਕਾਰ ਹੈ, ਉਹਨੂੰ ਮੈਂ ਯੂਜ਼ ਕਰ ਰਿਹਾ। ਅਗਰ ਮੇਰੇ ਨਾਲ ਕਿਸੇ ਤਰੀਕੇ ਦਾ ਕੋਈ ਦਬਾਅ ਜਾਂ ਮੇਰੇ ਨਾਲ ਕਿਸੇ ਤਰੀਕੇ ਦੀ ਬਰੀਕੀ ਕੀਤੀ ਜਾਏਗੀ, ਅੱਗੇ ਹਾਈ ਕੋਰਟ, ਸੁਪਰੀਮ ਕੋਰਟ ਵੀ ਹੈ, ਮੈਂ ਕੋਰਟ 'ਚ ਵੀ ਜਾ ਸਕਦਾ, ਪਰ ਮੈਂ ਮੈਂ ਮੇਰੇ ਕੋਲ ਵੀ ਰਾਈਟ ਹਰ ਚੀਜ਼ ਦਾ, ਡਾਕਟਰ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਹੈ। ਮੈਂ ਅਗਰ ਦੋ ਮਹੀਨੇ ਪਹਿਲੇ ਅਸਤੀਫਾ ਦਿੰਦਾ, ਇਲੈਕਸ਼ਨ ਦੇ ਲਈ ਚਾਲੀ ਦਿਨ ਚਾਹੀਦੇ ਹੁੰਦੇ ਆ ਇਲੈਕਸ਼ਨ ਲੜਨ ਦੇ ਲਈ। ਅਗਰ ਇਲੈਕਸ਼ਨ ਦੀ ਕੋਈ ਵੀ ਤਰੀਕ ਅਨਾਉਂਸ ਹੋਵੇ, ਚਾਲੀ ਦਿਨ ਤੋਂ ਪਹਿਲੇ ਪਹਿਲੇ ਅਗਰ ਕੋਈ ਅਸਤੀਫਾ ਦਿੰਦਾ, ਇਲੈਕਸ਼ਨ ਹੋ ਸਕਦਾ। ਇਹਨਾਂ ਨੇ ਕਿਉਂ ਨਹੀਂ ਕਰਵਾਇਆ, ਉਹ ਸਪੀਕਰ ਸਾਹਿਬ ਜਵਾਬ ਦੇਣਗੇ ਜਾਂ ਇਲੈਕਸ਼ਨ ਕਮਿਸ਼ਨ ਜਵਾਬ ਦੇ।
ਪਰ ਤੁਹਾਡੇ ਤੁਹਾਡੇ ਜਲੰਧਰ ਵਾਲੇ ਲੋਕ ਹੀ ਪੁੱਛ ਰਹੇ ਨੇ ਕਿ ਸ਼ੀਤਲ ਦਾ ਸਟੈਂਡ ਕੀ ਹੈਗਾ, ਕਿਹੜੀ ਪਾਰਟੀ ਵੱਲ ਆਉਣਾ ਚਾਹੀਦਾ ਸਟੈਂਡ?
ਸਟੈਂਡ ਆਉਣ ਵਾਲੇ ਦਿਨ ਸਟੈਂਡ ਹੀ ਹੈ, ਜੋ ਸਟੈਂਡ ਉਹ ਸਟੈਂਡ ਹੈ, ਉਹ ਤੇ ਕੋਈ ਕਮੈਂਟ ਨਹੀਂ। ਸਿਰਫ ਅੱਜ ਮੇਰਾ ਵਿਧਾਨ ਸਭਾ ਦਾ ਕਮੈਂਟ।
ਲੋਕੀ ਵਿਸ਼ਵਾਸ ਕਰਨਗੇ sheetal angural?
ਬਿਲਕੁਲ ਵਿਸ਼ਵਾਸ, ਉਹਨਾਂ ਕਰਕੇ ਇੱਥੇ ਖੜਾ। Thank you.
ਸੋ ਸਾਡੇ ਨਾਲ ਜਲੰਧਰ ਤੋਂ MLA sheetal angural ਜੋ ਗੱਲਾਂ ਕੀਤੀਆਂ ਨੇ, ਆਉਣ ਵਾਲੇ ਸਮੇਂ 'ਚ ਕੀ ਹੋਏਗਾ, ਕਿੱਧਰੋਂ ਇਲੈਕਸ਼ਨ ਲੜਨਾ, ਇਹ ਬਿਲਕੁਲ ਨਹੀਂ ਕਲੀਅਰ ਹੈਗਾ। ਲੋਕ ਵਿਸ਼ਵਾਸ ਕਰਨ ਜਾਂ ਨਾ ਕਰਨ, ਇਹ sheetal angural ਕਹਿੰਦੇ ਲੋਕ ਮੇਰੇ ਨਾਲ ਹੈਗੇ। ਸੋ ਜੁੜੇ Daily Post Punjabi ਨਾਲ, ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ। ਜਲੰਧਰ ਤੋਂ ਸਾਡੇ ਨਾਲ ਨੇ ਸ਼ੀਤਲ ਜੀ, ਅੱਜ ਵਾਪਸ ਆਏ ਹੋ ਫਿਰ ਵਿਧਾਨ ਸਭਾ ਦੀ ਪੌੜੀਆਂ ਤੁਸੀਂ।
ਬਹੁਤ ਕਰਮਾਂ ਵਾਲੇ ਲੋਕ ਜਿਹੜੇ ਇਸ ਪੌੜੀ ਤੇ ਆਉਂਦੇ ਆ। ਮੈਂ ਅੱਜ ਜਲੰਧਰ ਦੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ MLA ਬਣਾਇਆ ਸੀ, ਉਹਨਾਂ ਕਰਕੇ ਹੀ ਅੱਜ ਮੈਂ ਇੱਥੇ ਖੜਾ। ਅੱਜ ਜਿਹੜਾ ਮੈਂ ਦੋ ਮਹੀਨੇ ਪਹਿਲੇ ਜਿਹੜਾ ਮੈਂ ਅਸਤੀਫਾ ਦਿੱਤਾ ਸੀ ਵਿਧਾਨ ਸਭਾ ਦੀ ਮੈਂਬਰਸ਼ਿਪ ਤੋਂ, ਉਹਦਾ ਜਿਹੜਾ ਰਿਜ਼ਾਈਨ ਮੇਰਾ ਨਹੀਂ ਮਨਜ਼ੂਰ ਕੀਤਾ ਗਿਆ, ਪਰ ਮੈਨੂੰ ਸਪੀਕਰ ਸਾਹਿਬ ਵੱਲੋਂ ਅੱਜ ਤਿੰਨ ਆਪਣਾ ਆਪਣਾ ਅੱਜ ਗਿਆਰਾਂ ਵਜੇ ਸਵੇਰੇ ਬੁਲਾਇਆ ਸੀ ਕਿ ਜਿਹੜਾ ਦੋ ਮਹੀਨੇ ਹੋ ਗਿਆ ਮੇਰਾ ਅਸਤੀਫਾ ਮਨਜ਼ੂਰ ਇਸ ਕਰਕੇ ਨਹੀਂ ਕੀਤਾ ਕਿਉਂਕਿ ਮੈਂ ਚਾਹੁੰਦਾ ਸੀ ਕਿ ਵਿਧਾਨ ਸਭਾ ਦਾ ਇਲੈਕਸ਼ਨ ਜਿਹੜਾ ਬਾਈ ਇਲੈਕਸ਼ਨ ਹੈ, ਉਹ ਲੋਕ ਸਭਾ ਦੀ ਜਿਹੜੀ ਇਲੈਕਸ਼ਨ ਨਾਲ ਹੋਵੇ, ਪੰਜਾਬ ਦੇ ਖਜ਼ਾਨੇ ਨੂੰ ਬੋਝ ਨਾ ਪਵੇ।
ਪਰ ਉਹ ਤੁਹਾਡੇ ਇਕੱਲੇ ਦੇ ਕਹਿਣ ਤੇ ਨਹੀਂ ਹੋ ਸਕਦਾ, ਕਿਉਂਕਿ ਹੋਰ ਵੀ ਜਿਹੜੇ ਮੰਤਰੀ ਵੀ ਤੁਹਾਡੇ ਆਮ ਆਦਮੀ ਪਾਰਟੀ ਤੋਂ ਤੁਸੀਂ ਹੁਣ ਨਹੀਂ ਹੈਗੇ, ਉਹ ਵੀ ਖੜੇ ਨੇ।
ਅਸਤੀਫਾ ਕਿਸੇ ਨੇ ਦਿੱਤਾ? ਅਸਤੀਫਾ ਕਿਸੇ ਨੇ ਨਹੀਂ ਦਿੱਤਾ।
ਨਹੀਂ, ਮਤਲਬ ਉਹ ਉਹ ਵੀ ਖੜੇ ਨੇ, ਇਲੈਕਸ਼ਨ 'ਤੇ ਤੁਹਾਡਾ ਹੋਏਗਾ ਤੇ ਉਹਨਾਂ ਉਹਨਾਂ ਦਾ ਵੀ ਹੋਏਗਾ।
ਅਸਤੀਫਾ ਕਿਸੇ ਨੇ ਨਹੀਂ ਦਿੱਤਾ। ਅਸਤੀਫਾ ਓਨਲੀ ਫੋਰ sheetal angural ਨੇ ਦਿੱਤਾ ਸੀ।
ਤੇ sheetal angural ਨੇ ਆਪਣੀ ਸੈਲਫਿਸ਼ ਵਾਸਤੇ ਕੀਤਾ ਜਾਂ ਕੀ ਕੀਤਾ ਹੈ?
ਨਹੀਂ, ਅਸਤੀਫਾ ਸਿਰਫ ਮੈਂ ਇਕੱਲੇ ਨੇ ਦਿੱਤਾ ਸੀ। ਅਸਤੀਫਾ ਕਰਕੇ ਜੇ ਇਲੈਕਸ਼ਨ ਬਾਅਦ ਚ ਕਰਾਵਾਂਗੇ, ਪੰਜਾਬ ਦੇ ਖਜ਼ਾਨੇ ਤੇ ਬੋਝ ਪਾਵਾਂਗੇ। ਇਲੈਕਸ਼ਨ ਨਾਲ ਕਿਉਂ ਨਹੀਂ ਕਰਵਾਇਆ? ਲੋਕ ਸਭਾ ਦੇ ਨਾਲ ਇਲੈਕਸ਼ਨ ਹੋ ਸਕਦਾ ਸੀ, ਹਿਮਾਚਲ ਨੇ ਕਰਾਇਆ, ਹਿਮਾਚਲ ਸਰਕਾਰ ਨੇ ਕਿਉਂ ਕਰਵਾਇਆ? ਇਹ ਵੀ ਹੋ ਸਕਦਾ ਸੀ। ਇਸ ਕਰਕੇ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਬੋਝ ਨਹੀਂ ਪਾਉਣਾ ਚਾਹੁੰਦਾ ਮੈਂ। ਉਸ ਕਰਕੇ ਜਿਹੜੇ ਲੋਕਾਂ ਨੇ ਮੈਨੂੰ ਵੋਟ ਪਾਈ, ਜਿਹੜੇ ਲੋਕਾਂ ਨੇ ਮੈਨੂੰ MLA ਬਣਾਇਆ, ਅੱਜ ਉਹਨਾਂ ਦੇ ਕਰਕੇ ਮੈਂ ਜਿਹੜਾ ਫੈਸਲਾ ਲੈ ਰਿਹਾ।
ਇਲੈਕਸ਼ਨ ਬੀਜੇਪੀ ਵੱਲੋਂ ਲੜਨਾ ਚਾਹੁੰਦੇ ਸੀ ਹੁਣ।
ਇਸ ਕਰਕੇ ਕੋਈ ਵੀ ਇਹ ਜਿਹੜਾ ਪਾਰਟੀ ਲੈਵਲ ਤੇ ਮੈਂ ਕੋਈ ਬਿਆਨ ਨਹੀਂ ਦਵਾਂਗਾ, ਇਹ ਆਉਣ ਵਾਲੇ ਦਿਨਾਂ 'ਚ ਦੱਸਾਂਗਾ। ਅੱਜ ਸਿਰਫ ਤੋਂ ਸਿਰਫ ਮੈਂ ਸਪੀਕਰ ਸਾਹਿਬ ਦੇ ਬੁਲਾਏ ਤੇ ਆਇਆ ਤੇ ਆਪਣੀ ਮੈਂਬਰਸ਼ਿਪ ਦੇ ਉੱਤੇ ਜੋ ਗੱਲ ਕਰਾਂਗਾ,
ਪਰਿਵਾਰ ਦੀ ਫੋਟੋ ਹਟਾਈ ਹੈ ਤੁਸੀਂ ਕੱਲ ਫੇਸਬੁੱਕ ਤੋਂ, ਸੈਲਫ ਮਤਲਬ ਉਹ ਹਟਾਈ ਹੈ ਉਹਦਾ।
ਓਨਲੀ ਫੋਰ ਮੈਂਬਰਸ਼ਿਪ ਤੇ ਜਾਂ ਸਪੀਕਰ ਸਾਹਿਬ ਦੀ ਲੈਟਰ ਤੇ ਜਵਾਬ ਦਵਾਂਗਾ। ਅੱਜ
ਨਹੀਂ, ਵਿਧਾਨ ਸਭਾ ਇਲੈਕਸ਼ਨ ਤੁਸੀਂ ਕਿਹਾ ਸੀ, ਫਿਰ ਮਤਲਬ ਇਹਨਾਂ ਇਹ ਤਾਂ ਨਹੀਂ ਕਾਰਨ ਹੈਗਾ ਬੀਜੇਪੀ ਵੱਲੋਂ ਟਿਕਟ ਨਾ ਦਿੱਤੇ ਜਾਂ ਕੋਈ ਡਰ ਹੋਵੇ ਵੀ ਇਕੱਠਾ ਇਲੈਕਸ਼ਨ ਹੋਏ?
ਮੈਂ ਕੋਈ ਇਸ ਗੱਲ ਦੀ ਕੋਈ ਕਮੈਂਟ ਨਹੀਂ ਕਰ ਰਿਹਾ। ਮੈਂ ਸਿਰਫ ਤੇ ਸਿਰਫ ਜੋ ਲੋਕਤੰਤਰ ਦੇ ਵਿੱਚ ਮੈਨੂੰ ਅਧਿਕਾਰ ਹੈ, ਉਹਨੂੰ ਮੈਂ ਯੂਜ਼ ਕਰ ਰਿਹਾ। ਅਗਰ ਮੇਰੇ ਨਾਲ ਕਿਸੇ ਤਰੀਕੇ ਦਾ ਕੋਈ ਦਬਾਅ ਜਾਂ ਮੇਰੇ ਨਾਲ ਕਿਸੇ ਤਰੀਕੇ ਦੀ ਬਰੀਕੀ ਕੀਤੀ ਜਾਏਗੀ, ਅੱਗੇ ਹਾਈ ਕੋਰਟ, ਸੁਪਰੀਮ ਕੋਰਟ ਵੀ ਹੈ, ਮੈਂ ਕੋਰਟ 'ਚ ਵੀ ਜਾ ਸਕਦਾ, ਪਰ ਮੈਂ ਮੈਂ ਮੇਰੇ ਕੋਲ ਵੀ ਰਾਈਟ ਹਰ ਚੀਜ਼ ਦਾ, ਡਾਕਟਰ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਹੈ। ਮੈਂ ਅਗਰ ਦੋ ਮਹੀਨੇ ਪਹਿਲੇ ਅਸਤੀਫਾ ਦੇਣਾ, ਇਲੈਕਸ਼ਨ ਦੇ ਲਈ ਚਾਲੀ ਦਿਨ ਚਾਹੀਦੇ ਹੁੰਦੇ ਆ ਇਲੈਕਸ਼ਨ ਲੜਨ ਦੇ ਲਈ। ਅਗਰ ਇਲੈਕਸ਼ਨ ਦੀ ਕੋਈ ਵੀ ਤਰੀਕ ਅਨਾਊਂਸ ਹੋਵੇ, ਚਾਲੀ ਦਿਨ ਤੋਂ ਪਹਿਲੇ ਪਹਿਲੇ ਅਗਰ ਕੋਈ ਅਸਤੀਫਾ ਦਿੰਦਾ, ਇਲੈਕਸ਼ਨ ਹੋ ਸਕਦਾ। ਇਹਨਾਂ ਨੇ ਕਿਉਂ ਨਹੀਂ ਕਰਵਾਇਆ, ਉਹ ਸਪੀਕਰ ਸਾਹਿਬ ਜਵਾਬ ਦੇਣਗੇ ਜਾਂ ਇਲੈਕਸ਼ਨ ਕਮਿਸ਼ਨ ਜਵਾਬ ਦੇ।
ਪਰ ਤੁਹਾਡੇ ਤੁਹਾਡੇ ਜਲੰਧਰ ਵਾਲੇ ਲੋਕ ਹੀ ਪੁੱਛ ਰਹੇ ਨੇ ਕਿ ਸ਼ੀਤਲ ਦਾ ਸਟੈਂਡ ਕੀ ਹੈਗਾ, ਕਿਹੜੀ ਪਾਰਟੀ ਵੱਲ ਆਉਣਾ ਚਾਹੀਦਾ ਸਟੈਂਡ?
ਸਟੈਂਡ ਆਉਣ ਵਾਲੇ ਦਿਨ ਸਟੈਂਡ ਹੀ ਹੈ, ਜੋ ਸਟੈਂਡ ਉਹ ਸਟੈਂਡ ਹੈ, ਹੋਰ ਤੇ ਕੋਈ ਕਮੈਂਟ ਨਹੀਂ। ਸਿਰਫ ਅੱਜ ਮੇਰਾ ਵਿਧਾਨ ਸਭਾ ਦਾ ਕਮੈਂਟ।
ਲੋਕੀ ਵਿਸ਼ਵਾਸ ਕਰਨਗੇ sheetal angural?
ਬਿਲਕੁਲ ਵਿਸ਼ਵਾਸ, ਉਹਨਾਂ ਕਰਕੇ ਇੱਥੇ ਖੜਾ। Thank you.
ਸੋ ਸਾਡੇ ਨਾਲ ਜਲੰਧਰ ਤੋਂ MLA sheetal angural ਜੋ ਗੱਲਾਂ ਕੀਤੀਆਂ ਨੇ, ਆਉਣ ਵਾਲੇ ਸਮੇਂ 'ਚ ਕੀ ਹੋਏਗਾ, ਕਿੱਧਰੋਂ ਇਲੈਕਸ਼ਨ ਲੜਨਾ, ਇਹ ਬਿਲਕੁਲ ਨਹੀਂ ਕਲੀਅਰ ਹੈਗਾ। ਲੋਕ ਵਿਸ਼ਵਾਸ ਕਰਨ ਜਾਂ ਨਾ ਕਰਨ, ਇਹ sheetal angural ਕਹਿੰਦੇ ਲੋਕ ਮੇਰੇ ਨਾਲ ਹੈਗੇ। ਸੋ ਜੁੜੇ Daily Post Punjabi ਨਾਲ, ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ। ਜਲੰਧਰ ਤੋਂ ਸਾਡੇ ਨਾਲ ਨੇ ਸ਼ੀਤਲ ਜੀ, ਅੱਜ ਵਾਪਸ ਆਏ ਹੋ ਫਿਰ ਵਿਧਾਨ ਸਭਾ ਦੀ ਪੌੜੀਆਂ ਤੁਸੀਂ।
ਬਹੁਤ ਕਰਮਾਂ ਵਾਲੇ ਲੋਕ ਜਿਹੜੇ ਇਸ ਪੌੜੀ ਤੇ ਆਉਂਦੇ ਆ। ਮੈਂ ਅੱਜ ਜਲੰਧਰ ਦੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ MLA ਬਣਾਇਆ ਸੀ, ਉਹਨਾਂ ਕਰਕੇ ਹੀ ਅੱਜ ਮੈਂ ਇੱਥੇ ਖੜਾ। ਅੱਜ ਜਿਹੜਾ ਮੈਂ ਦੋ ਮਹੀਨੇ ਪਹਿਲੇ ਜਿਹੜਾ ਮੈਂ ਅਸਤੀਫਾ ਦਿੱਤਾ ਸੀ ਵਿਧਾਨ ਸਭਾ ਦੀ ਮੈਂਬਰਸ਼ਿਪ ਤੋਂ, ਉਹਦਾ ਜਿਹੜਾ ਰਿਜ਼ਾਈਨ ਮੇਰਾ ਨਹੀਂ ਮਨਜ਼ੂਰ ਕੀਤਾ ਗਿਆ, ਪਰ ਮੈਨੂੰ ਸਪੀਕਰ ਸਾਹਿਬ ਵੱਲੋਂ ਅੱਜ ਤਿੰਨ ਆਪਣਾ ਆਪਣਾ ਅੱਜ ਗਿਆਰਾਂ ਵਜੇ ਸਵੇਰੇ ਬੁਲਾਇਆ ਸੀ ਕਿ ਜਿਹੜਾ ਦੋ ਮਹੀਨੇ ਹੋ ਗਿਆ ਮੇਰਾ ਅਸਤੀਫਾ ਮਨਜ਼ੂਰ ਇਸ ਕਰਕੇ ਨਹੀਂ ਕੀਤਾ ਕਿਉਂਕਿ ਮੈਂ ਚਾਹੁੰਦਾ ਸੀ ਕਿ ਵਿਧਾਨ ਸਭਾ ਦਾ ਇਲੈਕਸ਼ਨ ਜਿਹੜਾ ਬਾਈ ਇਲੈਕਸ਼ਨ ਹੈ, ਉਹ ਲੋਕ ਸਭਾ ਦੀ ਜਿਹੜੀ ਇਲੈਕਸ਼ਨ ਨਾਲ ਹੋਵੇ, ਪੰਜਾਬ ਦੇ ਖਜ਼ਾਨੇ ਨੂੰ ਬੋਝ ਨਾ ਪਵੇ।
ਪਰ ਉਹ ਤੁਹਾਡੇ ਇਕੱਲੇ ਦੇ ਕਹਿਣ ਤੇ ਨਹੀਂ ਹੋ ਸਕਦਾ, ਕਿਉਂਕਿ ਹੋਰ ਵੀ ਜਿਹੜੇ ਮੰਤਰੀ ਵੀ ਤੁਹਾਡੇ ਆਮ ਆਦਮੀ ਪਾਰਟੀ ਤੋਂ ਤੁਸੀਂ ਹੁਣ ਨਹੀਂ ਹੈਗੇ, ਉਹ ਵੀ ਖੜੇ ਨੇ।
ਅਸਤੀਫਾ ਕਿਸੇ ਨੇ ਦਿੱਤਾ? ਅਸਤੀਫਾ ਕਿਸੇ ਨੇ ਨਹੀਂ ਦਿੱਤਾ।
ਨਹੀਂ, ਮਤਲਬ ਉਹ ਉਹ ਵੀ ਖੜੇ ਨੇ, ਇਲੈਕਸ਼ਨ 'ਤੇ ਤੁਹਾਡਾ ਹੋਏਗਾ ਤੇ ਉਹਨਾਂ ਉਹਨਾਂ ਦਾ ਵੀ ਹੋਏਗਾ।
ਅਸਤੀਫਾ ਕਿਸੇ ਨੇ ਨਹੀਂ ਦਿੱਤਾ। ਅਸਤੀਫਾ ਓਨਲੀ ਫੋਰ sheetal angural ਨੇ ਦਿੱਤਾ ਸੀ।
ਤੇ sheetal angural ਨੇ ਆਪਣੀ ਸੈਲਫਿਸ਼ ਵਾਸਤੇ ਕੀਤਾ ਜਾਂ ਕੀ ਕੀਤਾ ਹੈ?
ਨਹੀਂ, ਅਸਤੀਫਾ ਸਿਰਫ ਮੈਂ ਇਕੱਲੇ ਨੇ ਦਿੱਤਾ ਸੀ। ਅਸਤੀਫਾ ਕਰਕੇ ਜੇ ਇਲੈਕਸ਼ਨ ਬਾਅਦ ਚ ਕਰਾਵਾਂਗੇ, ਪੰਜਾਬ ਦੇ ਖਜ਼ਾਨੇ ਤੇ ਬੋਝ ਪਾਵਾਂਗੇ।
ਇਲੈਕਸ਼ਨ ਨਾਲ ਕਿਉਂ ਨਹੀਂ ਕਰਵਾਇਆ? ਲੋਕ ਸਭਾ ਦੇ ਨਾਲ ਇਲੈਕਸ਼ਨ ਹੋ ਸਕਦਾ ਸੀ, ਹਿਮਾਚਲ ਨੇ ਕਰਾਇਆ, ਹਿਮਾਚਲ ਸਰਕਾਰ ਨੇ ਕਿਉਂ ਕਰਵਾਇਆ? ਇਹ ਵੀ ਹੋ ਸਕਦਾ ਸੀ। ਇਸ ਕਰਕੇ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਬੋਝ ਨਹੀਂ ਪਾਉਣਾ ਚਾਹੁੰਦਾ ਮੈਂ। ਉਸ ਕਰਕੇ ਜਿਹੜੇ ਲੋਕਾਂ ਨੇ ਮੈਨੂੰ ਵੋਟ ਪਾਈ, ਜਿਹੜੇ ਲੋਕਾਂ ਨੇ ਮੈਨੂੰ MLA ਬਣਾਇਆ, ਅੱਜ ਉਹਨਾਂ ਦੇ ਕਰਕੇ ਮੈਂ ਜਿਹੜਾ ਫੈਸਲਾ ਲੈ ਰਿਹਾ।
ਇਲੈਕਸ਼ਨ ਬੀਜੇਪੀ ਵੱਲੋਂ ਲੜਨਾ ਚਾਹੁੰਦੇ ਸੀ ਹੁਣ?
ਇਸ ਕਰਕੇ ਕੋਈ ਵੀ ਇਹ ਜਿਹੜਾ ਪਾਰਟੀ ਲੈਵਲ ਤੇ ਮੈਂ ਕੋਈ ਬਿਆਨ ਨਹੀਂ ਦਵਾਂਗਾ, ਇਹ ਆਉਣ ਵਾਲੇ ਦਿਨਾਂ 'ਚ ਦੱਸਾਂਗਾ। ਅੱਜ ਸਿਰਫ ਤੋਂ ਸਿਰਫ ਮੈਂ ਸਪੀਕਰ ਸਾਹਿਬ ਦੇ ਬੁਲਾਏ ਤੇ ਆਇਆ ਤੇ ਆਪਣੀ ਮੈਂਬਰਸ਼ਿਪ ਦੇ ਉੱਤੇ ਜੋ ਗੱਲ ਕਰਾਂਗਾ,
ਪਰਿਵਾਰ ਦੀ ਫੋਟੋ ਹਟਾਈ ਹੈ ਤੁਸੀਂ ਕੱਲ ਫੇਸਬੁੱਕ ਤੋਂ, ਸੈਲਫ ਮਤਲਬ ਹਟਾਈ ਹੈ ਉਹਦਾ
ਓਨਲੀ ਫॉर ਮੈਂਬਰਸ਼ਿਪ ਤੇ ਜਾਂ ਸਪੀਕਰ ਸਾਹਿਬ ਦੀ ਲੈਟਰ ਤੇ ਜਵਾਬ ਦਵਾਂਗਾ। ਅੱਜ
ਨਹੀਂ, ਵਿਧਾਨ ਸਭਾ ਇਲੈਕਸ਼ਨ ਤੁਸੀਂ ਕਿਹਾ ਸੀ, ਫਿਰ ਮਤਲਬ ਇਹਨਾਂ ਇਹ ਤਾਂ ਨਹੀਂ ਕਾਰਨ ਹੈਗਾ ਬੀਜੇਪੀ ਵੱਲੋਂ ਟਿਕਟ ਨਾ ਦਿੱਤੇ ਜਾਂ ਕੋਈ ਡਰ ਹੋਵੇ ਵੀ ਇਕੱਠਾ ਇਲੈਕਸ਼ਨ ਹੋਏ?
ਮੈਂ ਕੋਈ ਇਸ ਗੱਲ ਦੀ ਕੋਈ ਕਮੈਂਟ ਨਹੀਂ ਕਰ ਰਿਹਾ। ਮੈਂ ਸਿਰਫ ਤੇ ਸਿਰਫ ਜੋ ਲੋਕਤੰਤਰ ਦੇ ਵਿੱਚ ਮੈਨੂੰ ਅਧਿਕਾਰ ਹੈ, ਉਹਨੂੰ ਮੈਂ ਯੂਜ਼ ਕਰ ਰਿਹਾ। ਅਗਰ ਮੇਰੇ ਨਾਲ ਕਿਸੇ ਤਰੀਕੇ ਦਾ ਕੋਈ ਦਬਾਅ ਜਾਂ ਮੇਰੇ ਨਾਲ ਕਿਸੇ ਤਰੀਕੇ ਦੀ ਬਰੀਕੀ ਕੀਤੀ ਜਾਏਗੀ, ਅੱਗੇ ਹਾਈ ਕੋਰਟ, ਸੁਪਰੀਮ ਕੋਰਟ ਵੀ ਹੈ, ਮੈਂ ਕੋਰਟ 'ਚ ਵੀ ਜਾ ਸਕਦਾ, ਪਰ ਮੈਂ ਮੈਂ ਮੇਰੇ ਕੋਲ ਵੀ ਰਾਈਟ ਹਰ ਚੀਜ਼ ਦਾ, ਡਾਕਟਰ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਹੈ। ਮੈਂ ਅਗਰ ਦੋ ਮਹੀਨੇ ਪਹਿਲੇ ਅਸਤੀਫਾ ਦੇਣਾ, ਇਲੈਕਸ਼ਨ ਦੇ ਲਈ ਚਾਲੀ ਦਿਨ ਚਾਹੀਦੇ ਹੁੰਦੇ ਆ ਇਲੈਕਸ਼ਨ ਲੜਨ ਦੇ ਲਈ। ਅਗਰ ਇਲੈਕਸ਼ਨ ਦੀ ਕੋਈ ਵੀ ਤਰੀਕ ਅਨਾਉਂਸ ਹੋਵੇ, ਚਾਲੀ ਦਿਨ ਤੋਂ ਪਹਿਲੇ ਪਹਿਲੇ ਅਗਰ ਕੋਈ ਅਸਤੀਫਾ ਦਿੰਦਾ, ਇਲੈਕਸ਼ਨ ਹੋ ਸਕਦਾ। ਇਹਨਾਂ ਨੇ ਕਿਉਂ ਨਹੀਂ ਕਰਵਾਇਆ, ਉਹ ਸਪੀਕਰ ਸਾਹਿਬ ਜਵਾਬ ਦੇਣਗੇ ਜਾਂ ਇਲੈਕਸ਼ਨ ਕਮਿਸ਼ਨ ਜਵਾਬ ਦੇਵੇ।
ਪਰ ਤੁਹਾਡੇ ਤੁਹਾਡੇ ਜਲੰਧਰ ਵਾਲੇ ਲੋਕ ਹੀ ਪੁੱਛ ਰਹੇ ਨੇ ਕਿ ਸ਼ੀਤਲ ਦਾ ਸਟੈਂਡ ਕੀ ਹੈਗਾ, ਕਿਹੜੀ ਪਾਰਟੀ ਵੱਲ ਆਉਣਾ ਚਾਹੀਦਾ ਸਟੈਂਡ?
ਸਟੈਂਡ ਆਉਣ ਵਾਲੇ ਦਿਨ ਸਟੈਂਡ ਹੀ ਹੈ, ਜੋ ਸਟੈਂਡ ਉਹ ਸਟੈਂਡ ਹੈ, ਔਰ ਤੇ ਕੋਈ ਕਮੈਂਟ ਨਹੀਂ। ਸਿਰਫ ਅੱਜ ਮੇਰਾ ਵਿਧਾਨ ਸਭਾ ਦਾ ਕਮੈਂਟ।
ਲੋਕੀ ਵਿਸ਼ਵਾਸ ਕਰਨਗੇ ਸ਼ੀਤਲ ਅੰਗੁਰਾਲ?
ਬਿਲਕੁਲ ਵਿਸ਼ਵਾਸ, ਉਹਨਾਂ ਕਰਕੇ ਇੱਥੇ ਖੜਾ। Thank you.
ਸੋ ਸਾਡੇ ਨਾਲ ਜਲੰਧਰ ਤੋਂ MLA sheetal angural ਜੋ ਗੱਲਾਂ ਕੀਤੀਆਂ ਨੇ, ਆਉਣ ਵਾਲੇ ਸਮੇਂ 'ਚ ਕੀ ਹੋਏਗਾ, ਕਿੱਧਰੋਂ ਇਲੈਕਸ਼ਨ ਲੜਨਾ ਇਹ ਬਿਲਕੁਲ ਨਹੀਂ ਕਲੀਅਰ ਹੈਗਾ। ਲੋਕ ਵਿਸ਼ਵਾਸ ਕਰਨ ਜਾਂ ਨਾ ਕਰਨ, ਇਹ sheetal angural ਕਹਿੰਦੇ ਲੋਕ ਮੇਰੇ ਨਾਲ ਹੈਗੇ। ਸੋ ਜੁੜੇ Daily Post Punjabi ਨਾਲ, ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ। ਜਲੰਧਰ ਤੋਂ ਸਾਡੇ ਨਾਲ ਨੇ ਸ਼ੀਤਲ ਜੀ, ਅੱਜ ਵਾਪਸ ਆਏ ਹੋ ਫਿਰ ਵਿਧਾਨ ਸਭਾ ਦੀ ਪੌੜੀਆਂ ਤੁਸੀਂ,
ਬਹੁਤ ਕਰਮਾਂ ਵਾਲੇ ਲੋਕ ਜਿਹੜੇ ਇਸ ਪੌੜੀ ਤੇ ਆਉਂਦੇ ਆ। ਮੈਂ ਅੱਜ ਜਲੰਧਰ ਦੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ MLA ਬਣਾਇਆ ਸੀ, ਉਹਨਾਂ ਕਰਕੇ ਹੀ ਅੱਜ ਮੈਂ ਇੱਥੇ ਖੜਾ। ਅੱਜ ਜਿਹੜਾ ਮੈਂ ਦੋ ਮਹੀਨੇ ਪਹਿਲੇ ਜਿਹੜਾ ਮੈਂ ਅਸਤੀਫਾ ਦਿੱਤਾ ਸੀ ਵਿਧਾਨ ਸਭਾ ਦੀ ਮੈਂਬਰਸ਼ਿਪ ਤੋਂ, ਉਹਦਾ ਜਿਹੜਾ ਰਿਜ਼ਾਈਨ ਮੇਰਾ ਨਹੀਂ ਮਨਜ਼ੂਰ ਕੀਤਾ ਗਿਆ, ਪਰ ਮੈਨੂੰ ਸਪੀਕਰ ਸਾਹਿਬ ਵੱਲੋਂ ਅੱਜ ਤਿੰਨ ਆਪਣਾ ਆਪਣਾ ਅੱਜ ਗਿਆਰਾਂ ਵਜੇ ਸਵੇਰੇ ਬੁਲਾਇਆ ਸੀ ਕਿ ਜਿਹੜਾ ਦੋ ਮਹੀਨੇ ਹੋ ਗਿਆ ਮੇਰਾ ਅਸਤੀਫਾ ਮਨਜ਼ੂਰ ਇਸ ਕਰਕੇ ਨਹੀਂ ਕੀਤਾ ਕਿਉਂਕਿ ਮੈਂ ਚਾਹੁੰਦਾ ਸੀ ਕਿ ਵਿਧਾਨ ਸਭਾ ਦਾ ਇਲੈਕਸ਼ਨ ਜਿਹੜਾ ਬਾਈ ਇਲੈਕਸ਼ਨ ਹੈ, ਉਹ ਲੋਕ ਸਭਾ ਦੀ ਜਿਹੜੀ ਇਲੈਕਸ਼ਨ ਨਾਲ ਹੋਵੇ, ਪੰਜਾਬ ਦੇ ਖਜ਼ਾਨੇ ਨੂੰ ਬੋਝ ਨਾ ਪਵੇ।
ਪਰ ਤੁਹਾਡੇ ਇਕੱਲੇ ਦੇ ਕਹਿਣ ਤੇ ਨਹੀਂ ਹੋ ਸਕਦਾ ਕਿਉਂਕਿ ਹੋਰ ਵੀ ਜਿਹੜੇ ਮੰਤਰੀ ਵੀ ਤੁਹਾਡੇ ਆਮ ਆਦਮੀ ਪਾਰਟੀ ਤੋਂ ਤੁਸੀਂ ਹੁਣ ਨਹੀਂ ਹੈਗੇ, ਉਹ ਵੀ ਖੜੇ ਨੇ।
ਅਸਤੀਫਾ ਕਿਸੇ ਨੇ ਦਿੱਤਾ? ਅਸਤੀਫਾ ਕਿਸੇ ਨੇ ਨਹੀਂ ਦਿੱਤਾ, ਅਸਤੀਫਾ ਕਿਸੇ ਨੇ ਨਹੀਂ ਦਿੱਤਾ।
ਨਹੀਂ ਮਤਲਬ ਉਹ ਉਹ ਵੀ ਖੜੇ ਨੇ, ਇਲੈਕਸ਼ਨ 'ਤੇ ਤੁਹਾਡਾ ਹੋਏਗਾ ਤੇ ਉਹਨਾਂ ਉਹਨਾਂ ਦਾ ਵੀ ਹੋਏਗਾ।
ਅਸਤੀਫਾ ਓਨਲੀ ਫੋਰ sheetal angural ਨੇ ਦਿੱਤਾ ਸੀ।
ਤੇ sheetal angural ਨੇ ਆਪਣੀ ਸੈਲਫਿਸ਼ ਵਾਸਤੇ ਕੀਤਾ ਜਾਂ ਕੀ ਕੀਤਾ?
ਨਹੀਂ, ਅਸਤੀਫਾ ਸਿਰਫ ਮੈਂ ਇਕੱਲੇ ਨੇ ਦਿੱਤਾ ਸੀ। ਅਸਤੀਫਾ ਕਰਕੇ ਜੇ ਇਲੈਕਸ਼ਨ ਬਾਅਦ ਚ ਕਰਾਵਾਂਗੇ, ਪੰਜਾਬ ਦੇ ਖਜ਼ਾਨੇ ਤੇ ਬੋਝ ਪਾਵਾਂਗੇ। ਇਲੈਕਸ਼ਨ ਨਾਲ ਕਿਉਂ ਨਹੀਂ ਕਰਵਾਇਆ? ਲੋਕ ਸਭਾ ਦੇ ਨਾਲ ਇਲੈਕਸ਼ਨ ਹੋ ਸਕਦਾ ਸੀ, ਹਿਮਾਚਲ ਨੇ ਕਰਾਇਆ, ਹਿਮਾਚਲ ਸਰਕਾਰ ਨੇ ਕਿਉਂ ਕਰਵਾਇਆ? ਇਹ ਵੀ ਹੋ ਸਕਦਾ ਸੀ। ਇਸ ਕਰਕੇ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਬੋਝ ਨਹੀਂ ਪਾਉਣਾ ਚਾਹੁੰਦਾ ਮੈਂ। ਉਸ ਕਰਕੇ ਜਿਹੜੇ ਲੋਕਾਂ ਨੇ ਮੈਨੂੰ ਵੋਟ ਪਾਈ, ਜਿਹੜੇ ਲੋਕਾਂ ਨੇ ਮੈਨੂੰ MLA ਬਣਾਇਆ, ਅੱਜ ਉਹਨਾਂ ਦੇ ਕਰਕੇ ਮੈਂ ਜਿਹੜਾ ਫੈਸਲਾ ਲੈ ਰਿਹਾ।
ਇਲੈਕਸ਼ਨ ਬੀਜੇਪੀ ਵੱਲੋਂ ਲੜਨਾ ਚਾਹੁੰਦੇ ਸੀ ਹੁਣ?
ਇਸ ਕਰਕੇ ਕੋਈ ਵੀ ਇਹ ਜਿਹੜਾ ਪਾਰਟੀ ਲੈਵਲ ਤੇ ਮੈਂ ਕੋਈ ਬਿਆਨ ਨਹੀਂ ਦਵਾਂਗਾ, ਇਹ ਆਉਣ ਵਾਲੇ ਦਿਨਾਂ 'ਚ ਦੱਸਾਂਗਾ।
ਅੱਜ ਸਿਰਫ ਤੋਂ ਸਿਰਫ ਮੈਂ ਸਪੀਕਰ ਸਾਹਿਬ ਦੇ ਬੁਲਾਏ ਤੇ ਆਇਆ ਤੇ ਆਪਣੀ ਮੈਂਬਰਸ਼ਿਪ ਦੇ ਉੱਤੇ ਜੋ ਗੱਲ ਕਰਾਂ।
ਪਰਿਵਾਰ ਦੀ ਫੋਟੋ ਹਟਾਈ ਹੈ ਤੁਸੀਂ ਕੱਲ ਫੇਸਬੁੱਕ ਤੋਂ, ਸੈਲਫ ਮਤਲਬ ਹਟਾਈ ਹੈ ਉਹਦਾ?
ਓਨਲੀ ਫॉर ਮੈਂਬਰਸ਼ਿਪ ਤੇ ਜਾਂ ਸਪੀਕਰ ਸਾਹਿਬ ਦੀ ਲੈਟਰ ਤੇ ਜਵਾਬ ਦੇਵਾਂਗਾ ਅੱਜ।
ਨਹੀਂ, ਵਿਧਾਨ ਸਭਾ ਇਲੈਕਸ਼ਨ ਤੁਸੀਂ ਕਿਹਾ ਸੀ, ਫਿਰ ਮਤਲਬ ਇਹਨਾਂ ਇਹ ਤਾਂ ਨਹੀਂ ਕਾਰਨ ਹੈਗਾ ਬੀਜੇਪੀ ਵੱਲੋਂ ਟਿਕਟ ਨਾ ਦਿੱਤੇ ਜਾਂ ਕੋਈ ਡਰ ਹੋਵੇ ਵੀ ਇਕੱਠਾ ਇਲੈਕਸ਼ਨ ਹੋਏ?
ਮੈਂ ਕੋਈ ਇਸ ਗੱਲ ਦੀ ਕੋਈ ਕਮੈਂਟ ਨਹੀਂ ਕਰ ਰਿਹਾ, ਮੈਂ ਸਿਰਫ ਤੇ ਸਿਰਫ ਜੋ ਲੋਕਤੰਤਰ ਦੇ ਵਿੱਚ ਮੈਨੂੰ ਅਧਿਕਾਰ ਹੈ ਉਹਨੂੰ ਮੈਂ ਯੂਜ਼ ਕਰ ਰਿਹਾ। ਅਗਰ ਮੇਰੇ ਨਾਲ ਕਿਸੇ ਤਰੀਕੇ ਦਾ ਕੋਈ ਦਬਾਅ ਜਾਂ ਮੇਰੇ ਨਾਲ ਕਿਸੇ ਤਰੀਕੇ ਦੀ ਬਰੀਕੀ ਕੀਤੀ ਜਾਏਗੀ, ਅੱਗੇ ਹਾਈ ਕੋਰਟ, ਸੁਪਰੀਮ ਕੋਰਟ ਵੀ ਹੈ, ਮੈਂ ਕੋਰਟ 'ਚ ਵੀ ਜਾ ਸਕਦਾ, ਪਰ ਮੈਂ ਮੈਂ ਮੇਰੇ ਕੋਲ ਵੀ ਰਾਈਟ ਹਰ ਚੀਜ਼ ਦਾ, ਡਾਕਟਰ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਹੈ। ਮੈਂ ਅਗਰ ਦੋ ਮਹੀਨੇ ਪਹਿਲੇ ਅਸਤੀਫਾ ਦਿੰਦਾ, ਇਲੈਕਸ਼ਨ ਦੇ ਲਈ ਚਾਲੀ ਦਿਨ ਚਾਹੀਦੇ ਹੁੰਦੇ ਆ ਇਲੈਕਸ਼ਨ ਲੜਨ ਦੇ ਲਈ। ਅਗਰ ਇਲੈਕਸ਼ਨ ਦੀ ਕੋਈ ਵੀ ਤਰੀਕ ਅਨਾਉਂਸ ਹੋਵੇ, ਚਾਲੀ ਦਿਨ ਤੋਂ ਪਹਿਲੇ ਪਹਿਲੇ ਅਗਰ ਕੋਈ ਅਸਤੀਫਾ ਦਿੰਦਾ, ਇਲੈਕਸ਼ਨ ਹੋ ਸਕਦਾ। ਇਹਨਾਂ ਨੇ ਕਿਉਂ ਨਹੀਂ ਕਰਵਾਇਆ, ਉਹ ਸਪੀਕਰ ਸਾਹਿਬ ਜਵਾਬ ਦੇਣਗੇ ਜਾਂ ਇਲੈਕਸ਼ਨ ਕਮਿਸ਼ਨ ਜਵਾਬ ਦੇਵੇ।
ਪਰ ਤੁਹਾਡੇ ਤੁਹਾਡੇ ਜਲੰਧਰ ਵਾਲੇ ਲੋਕ ਹੀ ਪੁੱਛ ਰਹੇ ਨੇ ਕਿ ਸ਼ੀਤਲ ਦਾ ਸਟੈਂਡ ਕੀ ਹੈਗਾ, ਕਿਹੜੀ ਪਾਰਟੀ ਵੱਲ ਆਉਣਾ ਚਾਹੀਦਾ ਸਟੈਂਡ?
ਸਟੈਂਡ ਆਉਣ ਵਾਲੇ ਦਿਨ ਸਟੈਂਡ ਹੀ ਹੈ, ਜੋ ਸਟੈਂਡ ਉਹ ਸਟੈਂਡ ਹੈ, ਉਹ ਤੇ ਕੋਈ ਕਮੈਂਟ ਨਹੀਂ। ਸਿਰਫ ਅੱਜ ਮੇਰਾ ਵਿਧਾਨ ਸਭਾ ਦਾ ਕਮੈਂਟ।
ਲੋਕੀ ਵਿਸ਼ਵਾਸ ਕਰਨਗੇ sheetal angural?
ਬਿਲਕੁਲ ਵਿਸ਼ਵਾਸ, ਉਹਨਾਂ ਕਰਕੇ ਇੱਥੇ ਖੜਾ। Thank you.
ਸੋ ਸਾਡੇ ਨਾਲ ਜਲੰਧਰ ਤੋਂ MLA sheetal angural ਜੋ ਗੱਲਾਂ ਕੀਤੀਆਂ ਨੇ, ਆਉਣ ਵਾਲੇ ਸਮੇਂ 'ਚ ਕੀ ਹੋਏਗਾ, ਕਿੱਧਰੋਂ ਇਲੈਕਸ਼ਨ ਲੜਨਾ ਇਹ ਬਿਲਕੁਲ ਨਹੀਂ ਕਲੀਅਰ ਹੈਗਾ। ਲੋਕ ਵਿਸ਼ਵਾਸ ਕਰਨ ਜਾਂ ਨਾ ਕਰਨ, ਇਹ sheetal angural ਕਹਿੰਦੇ ਲੋਕ ਮੇਰੇ ਨਾਲ ਹੈਗੇ। ਸੋ ਜੁੜੇ Daily Post Punjabi ਨਾਲ, ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ। ਜਲੰਧਰ ਤੋਂ ਸਾਡੇ ਨਾਲ ਨੇ ਸ਼ੀਤਲ ਜੀ, ਅੱਜ ਵਾਪਸ ਆਏ ਹੋ ਫਿਰ ਵਿਧਾਨ ਸਭਾ ਦੀ ਪੌੜੀਆਂ ਤੁਸੀਂ,
ਬਹੁਤ ਕਰਮਾਂ ਵਾਲੇ ਲੋਕ ਜਿਹੜੇ ਇਸ ਪੌੜੀ ਤੇ ਆਉਂਦੇ ਆ। ਮੈਂ ਅੱਜ ਜਲੰਧਰ ਦੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ MLA ਬਣਾਇਆ ਸੀ, ਉਹਨਾਂ ਕਰਕੇ ਹੀ ਅੱਜ ਮੈਂ ਇੱਥੇ ਖੜਾ। ਅੱਜ ਜਿਹੜਾ ਮੈਂ ਦੋ ਮਹੀਨੇ ਪਹਿਲੇ ਜਿਹੜਾ ਮੈਂ ਅਸਤੀਫਾ ਦਿੱਤਾ ਸੀ ਵਿਧਾਨ ਸਭਾ ਦੀ ਮੈਂਬਰਸ਼ਿਪ ਤੋਂ, ਉਹਦਾ ਜਿਹੜਾ ਰਿਜ਼ਾਈਨ ਮੇਰਾ ਨਹੀਂ ਮਨਜ਼ੂਰ ਕੀਤਾ ਗਿਆ, ਪਰ ਮੈਨੂੰ ਸਪੀਕਰ ਸਾਹਿਬ ਵੱਲੋਂ ਅੱਜ ਤਿੰਨ ਆਪਣਾ ਆਪਣਾ ਅੱਜ ਗਿਆਰਾਂ ਵਜੇ ਸਵੇਰੇ ਬੁਲਾਇਆ ਸੀ ਕਿ ਜਿਹੜਾ ਦੋ ਮਹੀਨੇ ਹੋ ਗਿਆ ਮੇਰਾ ਅਸਤੀਫਾ ਮਨਜ਼ੂਰ ਇਸ ਕਰਕੇ ਨਹੀਂ ਕੀਤਾ ਕਿਉਂਕਿ ਮੈਂ ਚਾਹੁੰਦਾ ਸੀ ਕਿ ਵਿਧਾਨ ਸਭਾ ਦਾ ਇਲੈਕਸ਼ਨ ਜਿਹੜਾ ਬਾਈ ਇਲੈਕਸ਼ਨ ਹੈ ਉਹ ਲੋਕ ਸਭਾ ਦੀ ਜਿਹੜੀ ਇਲੈਕਸ਼ਨ ਨਾਲ ਹੋਵੇ, ਪੰਜਾਬ ਦੇ ਖਜ਼ਾਨੇ ਨੂੰ ਬੋਝ ਨਾ ਪਵੇ।
ਪਰ ਤੁਹਾਡੇ ਇਕੱਲੇ ਦੇ ਕਹਿਣ ਤੇ ਨਹੀਂ ਹੋ ਸਕਦਾ ਕਿਉਂਕਿ ਹੋਰ ਵੀ ਜਿਹੜੇ ਮੰਤਰੀ ਵੀ ਤੁਹਾਡੇ ਆਮ ਆਦਮੀ ਪਾਰਟੀ ਤੋਂ ਤੁਸੀਂ ਹੁਣ ਨਹੀਂ ਹੈਗੇ, ਉਹ ਵੀ ਖੜੇ ਨੇ।
ਅਸਤੀਫਾ ਕਿਸੇ ਨੇ ਦਿੱਤਾ? ਅਸਤੀਫਾ ਕਿਸੇ ਨੇ ਨਹੀਂ ਦਿੱਤਾ, ਅਸਤੀਫਾ ਕਿਸੇ ਨੇ ਨਹੀਂ ਦਿੱਤਾ, ਅਸਤੀਫਾ ਓਨਲੀ ਫੋਰ sheetal angural ਨੇ ਦਿੱਤਾ ਸੀ।
ਨਹੀਂ, ਮਤਲਬ ਉਹ ਉਹ ਵੀ ਖੜੇ ਨੇ, ਇਲੈਕਸ਼ਨ ਤੇ ਤੁਹਾਡਾ ਹੋਏਗਾ ਤੇ ਉਹਨਾਂ ਉਹਨਾਂ ਦਾ ਵੀ ਹੋਏਗਾ। ਤੇ sheetal angural ਨੇ ਆਪਣੀ ਸੈਲਫਿਸ਼ ਵਾਸਤੇ ਕੀਤਾ ਜਾਂ ਕੀ ਕੀਤਾ?
ਨਹੀਂ, ਅਸਤੀਫਾ ਸਿਰਫ ਮੈਂ ਇਕੱਲੇ ਨੇ ਦਿੱਤਾ ਸੀ। ਅਸਤੀਫਾ ਕਰਕੇ ਜੇ ਇਲੈਕਸ਼ਨ ਬਾਅਦ ਚ ਕਰਾਵਾਂਗੇ, ਪੰਜਾਬ ਦੇ ਖਜ਼ਾਨੇ ਤੇ ਬੋਝ ਪਾਵਾਂਗੇ। ਇਲੈਕਸ਼ਨ ਨਾਲ ਕਿਉਂ ਨਹੀਂ ਕਰਵਾਇਆ? ਲੋਕ ਸਭਾ ਦੇ ਨਾਲ ਇਲੈਕਸ਼ਨ ਹੋ ਸਕਦਾ ਸੀ, ਹਿਮਾਚਲ ਨੇ ਕਰਾਇਆ, ਹਿਮਾਚਲ ਸਰਕਾਰ ਨੇ ਕਿਉਂ ਕਰਵਾਇਆ? ਇਹ ਵੀ ਹੋ ਸਕਦਾ ਸੀ। ਇਸ ਕਰਕੇ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਬੋਝ ਨਹੀਂ ਪਾਉਣਾ ਚਾਹੁੰਦਾ ਮੈਂ। ਉਸ ਕਰਕੇ ਜਿਹੜੇ ਲੋਕਾਂ ਨੇ ਮੈਨੂੰ ਵੋਟ ਪਾਈ, ਜਿਹੜੇ ਲੋਕਾਂ ਨੇ ਮੈਨੂੰ MLA ਬਣਾਇਆ, ਅੱਜ ਉਹਨਾਂ ਦੇ ਕਰਕੇ ਮੈਂ ਜਿਹੜਾ ਫੈਸਲਾ ਲੈ ਰਿਹਾ।
ਇਲੈਕਸ਼ਨ ਬੀਜੇਪੀ ਵੱਲੋਂ ਲੜਨਾ ਚਾਹੁੰਦੇ ਸੀ ਹੁਣ।
ਇਸ ਕਰਕੇ ਕੋਈ ਵੀ ਇਹ ਜਿਹੜਾ ਪਾਰਟੀ ਲੈਵਲ ਤੇ ਮੈਂ ਕੋਈ ਬਿਆਨ ਨਹੀਂ ਦਵਾਂਗਾ, ਇਹ ਆਉਣ ਵਾਲੇ ਦਿਨਾਂ 'ਚ ਦੱਸਾਂਗਾ। ਅੱਜ ਸਿਰਫ ਤੋਂ ਸਿਰਫ ਮੈਂ ਸਪੀਕਰ ਸਾਹਿਬ ਦੇ ਬੁਲਾਏ ਤੇ ਆਇਆ ਤੇ ਆਪਣੀ ਮੈਂਬਰਸ਼ਿਪ ਦੇ ਉੱਤੇ ਜੋ ਗੱਲ ਕਰਾਂਗਾ।
ਪਰਿਵਾਰ ਦੀ ਫੋਟੋ ਹਟਾਈ ਹੈ ਤੁਸੀਂ ਕੱਲ ਫੇਸਬੁੱਕ ਤੋਂ, ਸੈਲਫ ਮਤਲਬ ਹਟਾਈ ਹੈ ਉਹਦਾ?
ਓਨਲੀ ਫॉर ਮੈਂਬਰਸ਼ਿਪ ਤੇ ਜਾਂ ਸਪੀਕਰ ਸਾਹਿਬ ਦੀ ਲੈਟਰ ਤੇ ਜਵਾਬ ਦੇਵਾਂਗਾ ਅੱਜ।
ਨਹੀਂ, ਵਿਧਾਨ ਸਭਾ ਇਲੈਕਸ਼ਨ ਤੁਸੀਂ ਕਿਹਾ ਸੀ, ਫਿਰ ਮਤਲਬ ਇਹਨਾਂ ਇਹ ਤਾਂ ਨਹੀਂ ਕਾਰਨ ਹੈਗਾ ਬੀਜੇਪੀ ਵੱਲੋਂ ਟਿਕਟ ਨਾ ਦਿੱਤੇ ਜਾਂ ਕੋਈ ਡਰ ਹੋਵੇ ਵੀ ਇਕੱਠਾ ਇਲੈਕਸ਼ਨ ਹੋਏ?
ਮੈਂ ਕੋਈ ਇਸ ਗੱਲ ਦੀ ਕੋਈ ਕਮੈਂਟ ਨਹੀਂ ਕਰ ਰਿਹਾ, ਮੈਂ ਸਿਰਫ ਤੇ ਸਿਰਫ ਜੋ ਲੋਕਤੰਤਰ ਦੇ ਵਿੱਚ ਮੈਨੂੰ ਅਧਿਕਾਰ ਹੈ ਉਹਨੂੰ ਮੈਂ ਯੂਜ਼ ਕਰ ਰਿਹਾ।
ਅਗਰ ਮੇਰੇ ਨਾਲ ਕਿਸੇ ਤਰੀਕੇ ਦਾ ਕੋਈ ਦਬਾਅ ਜਾਂ ਮੇਰੇ ਨਾਲ ਕਿਸੇ ਤਰੀਕੇ ਦੀ ਬਰੀਕੀ ਕੀਤੀ ਜਾਏਗੀ, ਅੱਗੇ ਹਾਈ ਕੋਰਟ, ਸੁਪਰੀਮ ਕੋਰਟ ਵੀ ਹੈ, ਮੈਂ ਕੋਰਟ 'ਚ ਵੀ ਜਾ ਸਕਦਾ, ਪਰ ਮੈਂ ਮੈਂ ਮੇਰੇ ਕੋਲ ਵੀ ਰਾਈਟ ਹਰ ਚੀਜ਼ ਦਾ, ਡਾਕਟਰ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਹੈ। ਮੈਂ ਅਗਰ ਦੋ ਮਹੀਨੇ ਪਹਿਲੇ ਅਸਤੀਫਾ ਦੇਣਾ, ਇਲੈਕਸ਼ਨ ਦੇ ਲਈ ਚਾਲੀ ਦਿਨ ਚਾਹੀਦੇ ਹੁੰਦੇ ਆ ਇਲੈਕਸ਼ਨ ਲੜਨ ਦੇ ਲਈ। ਅਗਰ ਇਲੈਕਸ਼ਨ ਦੀ ਕੋਈ ਵੀ ਤਰੀਕ ਅਨਾਊਂਸ ਹੋਵੇ, ਚਾਲੀ ਦਿਨ ਤੋਂ ਪਹਿਲੇ ਪਹਿਲੇ ਅਗਰ ਕੋਈ ਅਸਤੀਫਾ ਦਿੰਦਾ, ਇਲੈਕਸ਼ਨ ਹੋ ਸਕਦਾ। ਇਹਨਾਂ ਨੇ ਕਿਉਂ ਨਹੀਂ ਕਰਵਾਇਆ, ਉਹ ਸਪੀਕਰ ਸਾਹਿਬ ਜਵਾਬ ਦੇਣਗੇ ਜਾਂ ਇਲੈਕਸ਼ਨ ਕਮਿਸ਼ਨ ਜਵਾਬ ਦੇ।
ਪਰ ਤੁਹਾਡੇ ਤੁਹਾਡੇ ਜਲੰਧਰ ਵਾਲੇ ਲੋਕ ਹੀ ਪੁੱਛ ਰਹੇ ਨੇ ਕਿ ਸ਼ੀਤਲ ਦਾ ਸਟੈਂਡ ਕੀ ਹੈਗਾ, ਕਿਹੜੀ ਪਾਰਟੀ ਵੱਲ ਆਉਣਾ ਚਾਹੀਦਾ ਸਟੈਂਡ?
ਸਟੈਂਡ ਆਉਣ ਵਾਲੇ ਦਿਨ ਸਟੈਂਡ ਹੀ ਹੈ, ਜੋ ਸਟੈਂਡ ਉਹ ਸਟੈਂਡ ਹੈ, ਹੋਰ ਤੇ ਕੋਈ ਕਮੈਂਟ ਨਹੀਂ। ਸਿਰਫ ਅੱਜ ਮੇਰਾ ਵਿਧਾਨ ਸਭਾ ਦਾ ਕਮੈਂਟ।
ਲੋਕੀ ਵਿਸ਼ਵਾਸ ਕਰਨਗੇ sheetal angural?
ਬਿਲਕੁਲ ਵਿਸ਼ਵਾਸ, ਉਹਨਾਂ ਕਰਕੇ ਇੱਥੇ ਖੜਾ। Thank you.
ਸੋ ਸਾਡੇ ਨਾਲ ਜਲੰਧਰ ਤੋਂ MLA sheetal angural ਜੋ ਗੱਲਾਂ ਕੀਤੀਆਂ ਨੇ, ਆਉਣ ਵਾਲੇ ਸਮੇਂ 'ਚ ਕੀ ਹੋਏਗਾ, ਕਿੱਧਰੋਂ ਇਲੈਕਸ਼ਨ ਲੜਨਾ, ਇਹ ਬਿਲਕੁਲ ਨਹੀਂ ਕਲੀਅਰ ਹੈਗਾ। ਲੋਕ ਵਿਸ਼ਵਾਸ ਕਰਨ ਜਾਂ ਨਾ ਕਰਨ, ਇਹ sheetal angural ਕਹਿੰਦੇ ਲੋਕ ਮੇਰੇ ਨਾਲ ਹੈਗੇ। ਸੋ ਜੁੜੇ Daily Post Punjabi ਨਾਲ, ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ। ਜਲੰਧਰ ਤੋਂ ਸਾਡੇ ਨਾਲ ਨੇ ਸ਼ੀਤਲ ਜੀ, ਅੱਜ ਵਾਪਸ ਆਏ ਹੋ ਫਿਰ ਵਿਧਾਨ ਸਭਾ ਦੀ ਪੌੜੀਆਂ ਤੁਸੀਂ,
ਬਹੁਤ ਕਰਮਾਂ ਵਾਲੇ ਲੋਕ ਜਿਹੜੇ ਇਸ ਪੌੜੀ ਤੇ ਆਉਂਦੇ ਆ। ਮੈਂ ਅੱਜ ਜਲੰਧਰ ਦੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ MLA ਬਣਾਇਆ ਸੀ, ਉਹਨਾਂ ਕਰਕੇ ਹੀ ਅੱਜ ਮੈਂ ਇੱਥੇ ਖੜਾ। ਅੱਜ ਜਿਹੜਾ ਮੈਂ ਦੋ ਮਹੀਨੇ ਪਹਿਲੇ ਜਿਹੜਾ ਮੈਂ ਅਸਤੀਫਾ ਦਿੱਤਾ ਸੀ ਵਿਧਾਨ ਸਭਾ ਦੀ ਮੈਂਬਰਸ਼ਿਪ ਤੋਂ, ਉਹਦਾ ਜਿਹੜਾ ਰਿਜ਼ਾਈਨ ਮੇਰਾ ਨਹੀਂ ਮਨਜ਼ੂਰ ਕੀਤਾ ਗਿਆ, ਪਰ ਮੈਨੂੰ ਸਪੀਕਰ ਸਾਹਿਬ ਵੱਲੋਂ ਅੱਜ ਤਿੰਨ ਆਪਣਾ ਆਪਣਾ ਅੱਜ ਗਿਆਰਾਂ ਵਜੇ ਸਵੇਰੇ ਬੁਲਾਇਆ ਸੀ ਕਿ ਜਿਹੜਾ ਦੋ ਮਹੀਨੇ ਹੋ ਗਿਆ ਮੇਰਾ ਅਸਤੀਫਾ ਮਨਜ਼ੂਰ ਇਸ ਕਰਕੇ ਨਹੀਂ ਕੀਤਾ ਕਿਉਂਕਿ ਮੈਂ ਚਾਹੁੰਦਾ ਸੀ ਕਿ ਵਿਧਾਨ ਸਭਾ ਦਾ ਇਲੈਕਸ਼ਨ ਜਿਹੜਾ ਬਾਈ ਇਲੈਕਸ਼ਨ ਹੈ, ਉਹ ਲੋਕ ਸਭਾ ਦੀ ਜਿਹੜੀ ਇਲੈਕਸ਼ਨ ਨਾਲ ਹੋਵੇ, ਪੰਜਾਬ ਦੇ ਖਜ਼ਾਨੇ ਨੂੰ ਬੋਝ ਨਾ ਪਵੇ।
ਪਰ ਤੁਹਾਡੇ ਇਕੱਲੇ ਦੇ ਕਹਿਣ ਤੇ ਨਹੀਂ ਹੋ ਸਕਦਾ ਕਿਉਂਕਿ ਹੋਰ ਵੀ ਜਿਹੜੇ ਮੰਤਰੀ ਵੀ ਤੁਹਾਡੇ ਆਮ ਆਦਮੀ ਪਾਰਟੀ ਤੋਂ ਤੁਸੀਂ ਹੁਣ ਨਹੀਂ ਹੈਗੇ, ਉਹ ਵੀ ਖੜੇ ਨੇ।
ਅਸਤੀਫਾ ਕਿਸੇ ਨੇ ਦਿੱਤਾ? ਅਸਤੀਫਾ ਕਿਸੇ ਨੇ ਨਹੀਂ ਦਿੱਤਾ, ਅਸਤੀਫਾ ਕਿਸੇ ਨੇ ਨਹੀਂ ਦਿੱਤਾ, ਅਸਤੀਫਾ ਓਨਲੀ ਫੋਰ sheetal angural ਨੇ ਦਿੱਤਾ ਸੀ।
ਨਹੀਂ ਮਤਲਬ ਉਹ ਉਹ ਵੀ ਖੜੇ ਨੇ, ਇਲੈਕਸ਼ਨ 'ਤੇ ਤੁਹਾਡਾ ਹੋਏਗਾ ਤੇ ਉਹਨਾਂ ਉਹਨਾਂ ਦਾ ਵੀ ਹੋਏਗਾ। ਤੇ sheetal angural ਨੇ ਆਪਣੀ ਸੈਲਫਿਸ਼ ਵਾਸਤੇ ਕੀਤਾ ਜਾਂ ਕੀ ਕੀਤਾ?
ਨਹੀਂ, ਅਸਤੀਫਾ ਸਿਰਫ ਮੈਂ ਇਕੱਲੇ ਨੇ ਦਿੱਤਾ ਸੀ। ਅਸਤੀਫਾ ਕਰਕੇ ਜੇ ਇਲੈਕਸ਼ਨ ਬਾਅਦ ਚ ਕਰਾਵਾਂਗੇ, ਪੰਜਾਬ ਦੇ ਖਜ਼ਾਨੇ ਤੇ ਬੋਝ ਪਾਵਾਂਗੇ। ਇਲੈਕਸ਼ਨ ਨਾਲ ਕਿਉਂ ਨਹੀਂ ਕਰਵਾਇਆ? ਲੋਕ ਸਭਾ ਦੇ ਨਾਲ ਇਲੈਕਸ਼ਨ ਹੋ ਸਕਦਾ ਸੀ, ਹਿਮਾਚਲ ਨੇ ਕਰਾਇਆ, ਹਿਮਾਚਲ ਸਰਕਾਰ ਨੇ ਕਿਉਂ ਕਰਵਾਇਆ? ਇਹ ਵੀ ਹੋ ਸਕਦਾ ਸੀ। ਇਸ ਕਰਕੇ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਬੋਝ ਨਹੀਂ ਪਾਉਣਾ ਚਾਹੁੰਦਾ ਮੈਂ। ਉਸ ਕਰਕੇ ਜਿਹੜੇ ਲੋਕਾਂ ਨੇ ਮੈਨੂੰ ਵੋਟ ਪਾਈ, ਜਿਹੜੇ ਲੋਕਾਂ ਨੇ ਮੈਨੂੰ MLA ਬਣਾਇਆ, ਅੱਜ ਉਹਨਾਂ ਦੇ ਕਰਕੇ ਮੈਂ ਜਿਹੜਾ ਫੈਸਲਾ ਲੈ ਰਿਹਾ।
ਇਲੈਕਸ਼ਨ ਬੀਜੇਪੀ ਵੱਲੋਂ ਲੜਨਾ ਚਾਹੁੰਦੇ ਸੀ।
ਇਸ ਕਰਕੇ ਕੋਈ ਵੀ ਇਹ ਜਿਹੜਾ ਪਾਰਟੀ ਲੈਵਲ ਤੇ ਮੈਂ ਕੋਈ ਬਿਆਨ ਨਹੀਂ ਦਵਾਂਗਾ, ਇਹ ਆਉਣ ਵਾਲੇ ਦਿਨਾਂ 'ਚ ਦੱਸਾਂਗਾ। ਅੱਜ ਸਿਰਫ ਤੋਂ ਸਿਰਫ ਮੈਂ ਸਪੀਕਰ ਸਾਹਿਬ ਦੇ ਬੁਲਾਏ ਤੇ ਆਇਆ ਤੇ ਆਪਣੀ ਮੈਂਬਰਸ਼ਿਪ ਦੇ ਉੱਤੇ ਜੋ ਗੱਲ ਕਰਾਂਗਾ,
ਪਰਿਵਾਰ ਦੀ ਫੋਟੋ ਹਟਾਈ ਹੈ ਤੁਸੀਂ ਕੱਲ ਫੇਸਬੁੱਕ ਤੋਂ, ਸੈਲਫ ਮਤਲਬ ਹਟਾਈ ਹੈ ਉਹਦਾ
ਓਨਲੀ ਫੋਰ ਮੈਂਬਰਸ਼ਿਪ ਤੇ ਜਾਂ ਸਪੀਕਰ ਸਾਹਿਬ ਦੀ ਲੈਟਰ ਤੇ ਜਵਾਬ ਦਵਾਂਗਾ। ਅੱਜ
ਨਹੀਂ? ਵਿਧਾਨ ਸਭਾ ਇਲੈਕਸ਼ਨ ਤੁਸੀਂ ਕਿਹਾ ਸੀ, ਫਿਰ ਮਤਲਬ ਇਹਨਾਂ ਇਹ ਤਾਂ ਨਹੀਂ ਕਾਰਨ ਹੈਗਾ ਬੀਜੇਪੀ ਵੱਲੋਂ ਟਿਕਟ ਨਾ ਦਿੱਤੇ ਜਾਂ ਕੋਈ ਡਰ ਹੋਵੇ ਵੀ ਇਕੱਠਾ ਇਲੈਕਸ਼ਨ ਹੋਏ?
ਮੈਂ ਕੋਈ ਇਸ ਗੱਲ ਦੀ ਕੋਈ ਕਮੈਂਟ ਨਹੀਂ ਕਰ ਰਿਹਾ, ਮੈਂ ਸਿਰਫ ਤੇ ਸਿਰਫ ਜੋ ਲੋਕਤੰਤਰ ਦੇ ਵਿੱਚ ਮੈਨੂੰ ਅਧਿਕਾਰ ਹੈ ਉਹਨੂੰ ਮੈਂ ਯੂਜ਼ ਕਰ ਰਿਹਾ। ਅਗਰ ਮੇਰੇ ਨਾਲ ਕਿਸੇ ਤਰੀਕੇ ਦਾ ਕੋਈ ਦਬਾਅ ਜਾਂ ਮੇਰੇ ਨਾਲ ਕਿਸੇ ਤਰੀਕੇ ਦੀ ਬਰੀਕੀ ਕੀਤੀ ਜਾਏਗੀ, ਅੱਗੇ ਹਾਈ ਕੋਰਟ, ਸੁਪਰੀਮ ਕੋਰਟ ਵੀ ਹੈ, ਮੈਂ ਕੋਰਟ 'ਚ ਵੀ ਜਾ ਸਕਦਾ, ਪਰ ਮੈਂ ਮੈਂ ਮੇਰੇ ਕੋਲ ਵੀ ਰਾਈਟ ਹਰ ਚੀਜ਼ ਦਾ, ਡਾਕਟਰ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਹੈ। ਮੈਂ ਅਗਰ ਦੋ ਮਹੀਨੇ ਪਹਿਲੇ ਅਸਤੀਫਾ ਦੇਣਾ, ਇਲੈਕਸ਼ਨ ਦੇ ਲਈ ਚਾਲੀ ਦਿਨ ਚਾਹੀਦੇ ਹੁੰਦੇ ਆ ਇਲੈਕਸ਼ਨ ਲੜਨ ਦੇ ਲਈ ਅਗਰ ਇਲੈਕਸ਼ਨ ਦੀ ਕੋਈ ਵੀ ਤਰੀਕ ਅਨਾਉਂਸ ਹੋਵੇ, ਚਾਲੀ ਦਿਨ ਤੋਂ ਪਹਿਲੇ ਪਹਿਲੇ ਅਗਰ ਕੋਈ ਅਸਤੀਫਾ ਦਿੰਦਾ, ਇਲੈਕਸ਼ਨ ਹੋ ਸਕਦਾ। ਇਹਨਾਂ ਨੇ ਕਿਉਂ ਨਹੀਂ ਕਰਵਾਇਆ, ਉਹ ਸਪੀਕਰ ਸਾਹਿਬ ਜਵਾਬ ਦੇਣਗੇ ਜਾਂ ਇਲੈਕਸ਼ਨ ਕਮਿਸ਼ਨ ਜਵਾਬ ਦੇ।
ਪਰ ਤੁਹਾਡੇ ਤੁਹਾਡੇ ਜਲੰਧਰ ਵਾਲੇ ਲੋਕ ਹੀ ਪੁੱਛ ਰਹੇ ਨੇ ਕਿ ਸ਼ੀਤਲ ਦਾ ਸਟੈਂਡ ਕੀ ਹੈਗਾ, ਕਿਹੜੀ ਪਾਰਟੀ ਵੱਲ ਆਉਣਾ ਚਾਹੀਦਾ ਸਟੈਂਡ?
ਸਟੈਂਡ ਆਉਣ ਵਾਲੇ ਦਿਨ ਸਟੈਂਡ ਹੀ ਹੈ, ਜੋ ਸਟੈਂਡ ਉਹ ਸਟੈਂਡ ਹੈ, ਔਰ ਤੇ ਕੋਈ ਕਮੈਂਟ ਨਹੀਂ, ਸਿਰਫ ਅੱਜ ਮੇਰਾ ਵਿਧਾਨ ਸਭਾ ਦਾ ਕਮੈਂਟ।
ਲੋਕੀ ਵਿਸ਼ਵਾਸ ਕਰਨਗੇ sheetal angural?
ਬਿਲਕੁਲ ਵਿਸ਼ਵਾਸ, ਉਹਨਾਂ ਕਰਕੇ ਇੱਥੇ ਖੜਾ। Thank you.
ਸੋ ਸਾਡੇ ਨਾਲ ਜਲੰਧਰ ਤੋਂ MLA sheetal angural ਜੋ ਗੱਲਾਂ ਕੀਤੀਆਂ ਨੇ, ਆਉਣ ਵਾਲੇ ਸਮੇਂ 'ਚ ਕੀ ਹੋਏਗਾ, ਕਿੱਧਰੋਂ ਇਲੈਕਸ਼ਨ ਲੜਨਾ, ਇਹ ਬਿਲਕੁਲ ਨਹੀਂ ਕਲੀਅਰ ਹੈਗਾ। ਲੋਕ ਵਿਸ਼ਵਾਸ ਕਰਨ ਜਾਂ ਨਾ ਕਰਨ, ਇਹ sheetal angural ਕਹਿੰਦੇ ਲੋਕ ਮੇਰੇ ਨਾਲ ਹੈਗੇ। ਸੋ ਜੁੜੇ Daily Post Punjabi ਨਾਲ, ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ। ਜਲੰਧਰ ਤੋਂ ਸਾਡੇ ਨਾਲ ਨੇ ਸ਼ੀਤਲ ਜੀ, ਅੱਜ ਵਾਪਸ ਆਏ ਹੋ ਫਿਰ ਵਿਧਾਨ ਸਭਾ ਦੀ ਪੌੜੀਆਂ ਤੁਸੀਂ,
ਬਹੁਤ ਕਰਮਾਂ ਵਾਲੇ ਲੋਕ ਜਿਹੜੇ ਇਸ ਪੌੜੀ ਤੇ ਆਉਂਦੇ ਆ। ਮੈਂ ਅੱਜ ਜਲੰਧਰ ਦੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ MLA ਬਣਾਇਆ ਸੀ, ਉਹਨਾਂ ਕਰਕੇ ਹੀ ਅੱਜ ਮੈਂ ਇੱਥੇ ਖੜਾ। ਅੱਜ ਜਿਹੜਾ ਮੈਂ ਦੋ ਮਹੀਨੇ ਪਹਿਲੇ ਜਿਹੜਾ ਮੈਂ ਅਸਤੀਫਾ ਦਿੱਤਾ ਸੀ ਵਿਧਾਨ ਸਭਾ ਦੀ ਮੈਂਬਰਸ਼ਿਪ ਤੋਂ, ਉਹਦਾ ਜਿਹੜਾ ਰਿਜ਼ਾਈਨ ਮੇਰਾ ਨਹੀਂ ਮਨਜ਼ੂਰ ਕੀਤਾ ਗਿਆ, ਪਰ ਮੈਨੂੰ ਸਪੀਕਰ ਸਾਹਿਬ ਵੱਲੋਂ ਅੱਜ ਤਿੰਨ ਆਪਣਾ ਆਪਣਾ ਅੱਜ ਗਿਆਰਾਂ ਵਜੇ ਸਵੇਰੇ ਬੁਲਾਇਆ ਸੀ ਕਿ ਜਿਹੜਾ ਦੋ ਮਹੀਨੇ ਹੋ ਗਿਆ ਮੇਰਾ ਅਸਤੀਫਾ ਮਨਜ਼ੂਰ ਇਸ ਕਰਕੇ ਨਹੀਂ ਕੀਤਾ ਕਿਉਂਕਿ ਮੈਂ ਚਾਹੁੰਦਾ ਸੀ ਕਿ ਵਿਧਾਨ ਸਭਾ ਦਾ ਇਲੈਕਸ਼ਨ ਜਿਹੜਾ ਬਾਈ ਇਲੈਕਸ਼ਨ ਹੈ, ਉਹ ਲੋਕ ਸਭਾ ਦੀ ਜਿਹੜੀ ਇਲੈਕਸ਼ਨ ਨਾਲ ਹੋਵੇ, ਪੰਜਾਬ ਦੇ ਖਜ਼ਾਨੇ ਨੂੰ ਬੋਝ ਨਾ ਪਵੇ।
ਪਰ ਤੁਹਾਡੇ ਇਕੱਲੇ ਦੇ ਕਹਿਣ ਤੇ ਨਹੀਂ ਹੋ ਸਕਦਾ ਕਿਉਂਕਿ ਹੋਰ ਵੀ ਜਿਹੜੇ ਮੰਤਰੀ ਵੀ ਤੁਹਾਡੇ ਆਮ ਆਦਮੀ ਪਾਰਟੀ ਤੋਂ ਤੁਸੀਂ ਹੁਣ ਨਹੀਂ ਹੈਗੇ, ਉਹ ਵੀ ਖੜੇ ਨੇ।
ਅਸਤੀਫਾ ਕਿਸੇ ਨੇ ਦਿੱਤਾ? ਅਸਤੀਫਾ ਕਿਸੇ ਨੇ ਨਹੀਂ ਦਿੱਤਾ, ਅਸਤੀਫਾ ਕਿਸੇ ਨੇ ਨਹੀਂ ਦਿੱਤਾ, ਅਸਤੀਫਾ ਓਨਲੀ ਫੋਰ sheetal angural ਨੇ ਦਿੱਤਾ ਸੀ।
ਨਹੀਂ ਮਤਲਬ ਉਹ ਉਹ ਵੀ ਖੜੇ ਨੇ, ਇਲੈਕਸ਼ਨ ਤੇ ਤੁਹਾਡਾ ਹੋਏਗਾ ਤੇ ਉਹਨਾਂ ਉਹਨਾਂ ਦਾ ਵੀ ਹੋਏਗਾ। ਤੇ sheetal angural ਨੇ ਆਪਣੀ ਸੈਲਫਿਸ਼ ਵਾਸਤੇ ਕੀਤਾ ਜਾਂ ਕੀ ਕੀਤਾ?
ਨਹੀਂ, ਅਸਤੀਫਾ ਸਿਰਫ ਮੈਂ ਇਕੱਲੇ ਨੇ ਦਿੱਤਾ ਸੀ। ਅਸਤੀਫਾ ਕਰਕੇ ਜੇ ਇਲੈਕਸ਼ਨ ਬਾਅਦ ਚ ਕਰਾਵਾਂਗੇ, ਪੰਜਾਬ ਦੇ ਖਜ਼ਾਨੇ ਤੇ ਬੋਝ ਪਾਵਾਂਗੇ। ਇਲੈਕਸ਼ਨ ਨਾਲ ਕਿਉਂ ਨਹੀਂ ਕਰਵਾਇਆ? ਲੋਕ ਸਭਾ ਦੇ ਨਾਲ ਇਲੈਕਸ਼ਨ ਹੋ ਸਕਦਾ ਸੀ, ਹਿਮਾਚਲ ਨੇ ਕਰਾਇਆ, ਹਿਮਾਚਲ ਸਰਕਾਰ ਨੇ ਕਿਉਂ ਕਰਵਾਇਆ? ਇਹ ਵੀ ਹੋ ਸਕਦਾ ਸੀ। ਇਸ ਕਰਕੇ ਪੰਜਾਬ ਸਰਕਾਰ ਦੇ ਖਜ਼ਾਨੇ ਤੇ ਬੋਝ ਨਹੀਂ ਪਾਉਣਾ ਚਾਹੁੰਦਾ ਮੈਂ। ਉਸ ਕਰਕੇ ਜਿਹੜੇ ਲੋਕਾਂ ਨੇ ਮੈਨੂੰ ਵੋਟ ਪਾਈ, ਜਿਹੜੇ ਲੋਕਾਂ ਨੇ ਮੈਨੂੰ MLA ਬਣਾਇਆ, ਅੱਜ ਉਹਨਾਂ ਦੇ ਕਰਕੇ ਮੈਂ ਜਿਹੜਾ ਫੈਸਲਾ ਲੈ ਰਿਹਾ।
ਇਲੈਕਸ਼ਨ ਬੀਜੇਪੀ ਵੱਲੋਂ ਲੜਨਾ ਚਾਹੁੰਦੇ ਸੀ ਹੁਣ।
ਇਸ ਕਰਕੇ ਕੋਈ ਵੀ ਇਹ ਜਿਹੜਾ ਪਾਰਟੀ ਲੈਵਲ ਤੇ ਮੈਂ ਕੋਈ ਬਿਆਨ ਨਹੀਂ ਦਵਾਂਗਾ, ਇਹ ਆਉਣ ਵਾਲੇ ਦਿਨਾਂ 'ਚ ਦੱਸਾਂਗਾ। ਅੱਜ ਸਿਰਫ ਤੋਂ ਸਿਰਫ ਮੈਂ ਸਪੀਕਰ ਸਾਹਿਬ ਦੇ ਬੁਲਾਏ ਤੇ ਆਇਆ ਤੇ ਆਪਣੀ ਮੈਂਬਰਸ਼ਿਪ ਦੇ ਉੱਤੇ ਜੋ ਗੱਲ ਕਰਾਂਗਾ,
ਪਰਿਵਾਰ ਦੀ ਫੋਟੋ ਹਟਾਈ ਹੈ ਤੁਸੀਂ ਕੱਲ ਫੇਸਬੁੱਕ ਤੋਂ, ਸੈਲਫ ਮਤਲਬ ਉਹ ਹਟਾਈ ਹੈ ਉਹਦਾ
ਓਨਲੀ ਫੋਰ ਮੈਂਬਰਸ਼ਿਪ ਤੇ ਜਾਂ ਸਪੀਕਰ ਸਾਹਿਬ ਦੀ ਲੈਟਰ ਤੇ ਜਵਾਬ ਦਵਾਂਗਾ। ਅੱਜ
ਨਹੀਂ। ਵਿਧਾਨ ਸਭਾ ਇਲੈਕਸ਼ਨ ਤੁਸੀਂ ਕਿਹਾ ਸੀ, ਫਿਰ ਮਤਲਬ ਇਹਨਾਂ ਇਹ ਤਾਂ ਨਹੀਂ ਕਾਰਨ ਹੈਗਾ ਬੀਜੇਪੀ ਵੱਲੋਂ ਟਿਕਟ ਨਾ ਦਿੱਤੇ ਜਾਂ ਕੋਈ ਡਰ ਹੋਵੇ ਵੀ ਇਕੱਠਾ ਇਲੈਕਸ਼ਨ ਹੋਏ?
ਮੈਂ ਕੋਈ ਇਸ ਗੱਲ ਦੀ ਕੋਈ ਕਮੈਂਟ ਨਹੀਂ ਕਰ ਰਿਹਾ, ਮੈਂ ਸਿਰਫ ਤੇ ਸਿਰਫ ਜੋ ਲੋਕਤੰਤਰ ਦੇ ਵਿੱਚ ਮੈਨੂੰ ਅਧਿਕਾਰ ਹੈ ਉਹਨੂੰ ਮੈਂ ਯੂਜ਼ ਕਰ ਰਿਹਾ। ਅਗਰ ਮੇਰੇ ਨਾਲ ਕਿਸੇ ਤਰੀਕੇ ਦਾ ਕੋਈ ਦਬਾਅ ਜਾਂ ਮੇਰੇ ਨਾਲ ਕਿਸੇ ਤਰੀਕੇ ਦੀ ਬਰੀਕੀ ਕੀਤੀ ਜਾਏਗੀ, ਅੱਗੇ ਹਾਈ ਕੋਰਟ, ਸੁਪਰੀਮ ਕੋਰਟ ਵੀ ਹੈ, ਮੈਂ ਕੋਰਟ 'ਚ ਵੀ ਜਾ ਸਕਦਾ, ਪਰ ਮੈਂ ਮੈਂ ਮੇਰੇ ਕੋਲ ਵੀ ਰਾਈਟ ਹਰ ਚੀਜ਼ ਦਾ, ਡਾਕਟਰ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਹੈ। ਮੈਂ ਅਗਰ ਦੋ ਮਹੀਨੇ ਪਹਿਲੇ ਅਸਤੀਫਾ ਦਿੰਦਾ, ਇਲੈਕਸ਼ਨ ਦੇ ਲਈ ਚਾਲੀ ਦਿਨ ਚਾਹੀਦੇ ਹੁੰਦੇ ਆ ਇਲੈਕਸ਼ਨ ਲੜਨ ਦੇ ਲਈ। ਅਗਰ ਇਲੈਕਸ਼ਨ ਦੀ ਕੋਈ ਵੀ ਤਰੀਕ ਅਨਾਉਂਸ ਹੋਵੇ, ਚਾਲੀ ਦਿਨ ਤੋਂ ਪਹਿਲੇ ਪਹਿਲੇ ਅਗਰ ਕੋਈ ਅਸਤੀਫਾ ਦਿੰਦਾ, ਇਲੈਕਸ਼ਨ ਹੋ ਸਕਦਾ। ਇਹਨਾਂ ਨੇ ਕਿਉਂ ਨਹੀਂ ਕਰਵਾਇਆ, ਉਹ ਸਪੀਕਰ ਸਾਹਿਬ ਜਵਾਬ ਦੇਣਗੇ ਜਾਂ ਇਲੈਕਸ਼ਨ ਕਮਿਸ਼ਨ ਜਵਾਬ ਦੇ।
ਪਰ ਤੁਹਾਡੇ ਤੁਹਾਡੇ ਜਲੰਧਰ ਵਾਲੇ ਲੋਕ ਹੀ ਪੁੱਛ ਰਹੇ ਨੇ ਕਿ ਸ਼ੀਤਲ ਦਾ ਸਟੈਂਡ ਕੀ ਹੈਗਾ, ਕਿਹੜੀ ਪਾਰਟੀ ਵੱਲ ਆਉਣਾ ਚਾਹੀਦਾ ਸਟੈਂਡ?
ਸਟੈਂਡ ਆਉਣ ਵਾਲੇ ਦਿਨ ਸਟੈਂਡ ਹੀ ਹੈ, ਜੋ ਸਟੈਂਡ ਉਹ ਸਟੈਂਡ ਹੈ, ਔਰ ਤੇ ਕੋਈ ਕਮੈਂਟ ਨਹੀਂ, ਸਿਰਫ ਅੱਜ ਮੇਰਾ ਵਿਧਾਨ ਸਭਾ ਦਾ ਕਮੈਂਟ।
ਲੋਕੀ ਵਿਸ਼ਵਾਸ ਕਰਨਗੇ sheetal angural?
ਬਿਲਕੁਲ ਵਿਸ਼ਵਾਸ, ਉਹਨਾਂ ਕਰਕੇ ਇੱਥੇ ਖੜਾ। Thank you.
ਸੋ ਸਾਡੇ ਨਾਲ ਜਲੰਧਰ ਤੋਂ MLA sheetal angural ਜੋ ਗੱਲਾਂ ਕੀਤੀਆਂ ਨੇ, ਆਉਣ ਵਾਲੇ ਸਮੇਂ 'ਚ ਕੀ ਹੋਏਗਾ, ਕਿੱਧਰੋਂ ਇਲੈਕਸ਼ਨ ਲੜਨਾ ਇਹ ਬਿਲਕੁਲ ਨਹੀਂ ਕਲੀਅਰ ਹੈਗਾ। ਲੋਕ ਵਿਸ਼ਵਾਸ ਕਰਨ ਜਾਂ ਨਾ ਕਰਨ, ਇਹ sheetal angural ਕਹਿੰਦੇ ਲੋਕ ਮੇਰੇ ਨਾਲ ਹੈਗੇ। ਸੋ ਜੁੜੇ Daily Post Punjabi ਨਾਲ, ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ। ਜਲੰਧਰ ਤੋਂ ਸਾਡੇ ਨਾਲ ਨੇ ਸ਼ੀਤਲ ਜੀ, ਅੱਜ ਵਾਪਸ ਆਏ ਹੋ ਫਿਰ ਵਿਧਾਨ ਸਭਾ ਦੀ ਪੌੜੀਆਂ ਤੁਸੀਂ।
ਬਹੁਤ ਕਰਮਾਂ ਵਾਲੇ ਲੋਕ ਜਿਹੜੇ ਇਸ ਪੌੜੀ ਤੇ ਆਉਂਦੇ ਆ। ਮੈਂ ਅੱਜ ਜਲੰਧਰ ਦੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ MLA ਬਣਾਇਆ ਸੀ, ਉਹਨਾਂ ਕਰਕੇ ਹੀ ਅੱਜ ਮੈਂ ਇੱਥੇ ਖੜਾ। ਅੱਜ ਜਿਹੜਾ ਮੈਂ ਦੋ ਮਹੀਨੇ ਪਹਿਲੇ ਜਿਹੜਾ ਮੈਂ ਅਸਤੀਫਾ ਦਿੱਤਾ ਸੀ ਵਿਧਾਨ ਸਭਾ ਦੀ ਮੈਂਬਰਸ਼ਿਪ ਤੋਂ, ਉਹਦਾ ਜਿਹੜਾ ਰਿਜ਼ਾਈਨ ਮੇਰਾ ਨਹੀਂ ਮਨਜ਼ੂਰ ਕੀਤਾ ਗਿਆ, ਪਰ ਮੈਨੂੰ ਸਪੀਕਰ ਸਾਹਿਬ ਵੱਲੋਂ ਅੱਜ ਤਿੰਨ ਆਪਣਾ ਆਪਣਾ ਅੱਜ ਗਿਆਰਾਂ ਵਜੇ ਸਵੇਰੇ ਬੁਲਾਇਆ ਸੀ ਕਿ ਜਿਹੜਾ ਦੋ ਮਹੀਨੇ ਹੋ ਗਿਆ ਮੇਰਾ ਅਸਤੀਫਾ ਮਨਜ਼ੂਰ ਇਸ ਕਰਕੇ ਨਹੀਂ ਕੀਤਾ ਕਿਉਂਕਿ ਮੈਂ ਚਾਹੁੰਦਾ ਸੀ ਕਿ ਵਿਧਾਨ ਸਭਾ ਦਾ ਇਲੈਕਸ਼ਨ ਜਿਹੜਾ ਬਾਈ ਇਲੈਕਸ਼ਨ ਹੈ, ਉਹ ਲੋਕ ਸਭਾ ਦੀ ਜਿਹੜੀ ਇਲੈਕਸ਼ਨ ਨਾਲ ਹੋਵੇ, ਪੰਜਾਬ ਦੇ ਖਜ਼ਾਨੇ ਨੂੰ ਬੋਝ ਨਾ ਪਵੇ।
ਪਰ ਤੁਹਾਡੇ ਇਕੱਲੇ ਦੇ ਕਹਿਣ ਤੇ ਨਹੀਂ ਹੋ ਸਕਦਾ, ਕਿਉਂਕਿ ਹੋਰ ਵੀ ਜਿਹੜੇ ਮੰਤਰੀ ਵੀ ਤੁਹਾਡੇ ਆਮ ਆਦਮੀ ਪਾਰਟੀ ਤੋਂ ਤੁਸੀਂ ਹੁਣ ਨਹੀਂ ਹੈਗੇ, ਉਹ ਵੀ ਖੜੇ ਨੇ।
ਅਸਤੀਫਾ ਕਿਸੇ ਨੇ ਦਿੱਤਾ? ਅਸਤੀਫਾ ਕਿਸੇ ਨੇ ਨਹੀਂ ਦਿੱਤਾ, ਅਸਤੀਫਾ ਕਿਸੇ ਨੇ ਨਹੀਂ ਦਿੱਤਾ।
ਨਹੀਂ, ਮਤਲਬ ਉਹ ਉਹ ਵੀ ਖੜੇ ਨੇ, ਇਲੈਕਸ਼ਨ 'ਤੇ ਤੁਹਾਡਾ ਹੋਏਗਾ ਤੇ ਉਹਨਾਂ ਉਹਨਾਂ ਦਾ ਵੀ ਹੋਏਗਾ।
ਅਸਤੀਫਾ ਓਨਲੀ ਫੋਰ sheetal angural ਨੇ ਦਿੱਤਾ ਸੀ।
ਤੇ sheetal angural ਨੇ ਆਪਣੀ ਸੈਲਫਿਸ਼ ਵਾਸਤੇ ਕੀਤਾ ਜਾਂ ਕੀ ਕੀਤਾ?
ਨਹੀਂ, ਅਸਤੀਫਾ ਸਿਰਫ ਮੈਂ ਇਕੱਲੇ ਨੇ ਦਿੱਤਾ ਸੀ। ਅਸਤੀਫਾ ਕਰਕੇ ਜੇ ਇਲੈਕਸ਼ਨ ਬਾਅਦ ਚ ਕਰਾਵਾਂਗੇ, ਪੰਜਾਬ ਦੇ ਖਜ਼ਾਨੇ ਤੇ ਬੋਝ ਪਾਵਾਂਗੇ। ਇਲੈਕਸ਼ਨ ਨਾਲ ਕਿਉਂ ਨਹੀਂ ਕਰਵਾਇਆ? ਲੋਕ ਸਭਾ ਦੇ ਨਾਲ ਇਲੈਕਸ਼ਨ ਹੋ ਸਕਦਾ ਸੀ, ਹਿਮਾਚਲ ਨੇ ਕਰਾਇਆ, ਹਿਮਾਚਲ ਸਰਕਾਰ ਨੇ ਕਿਉਂ ਕਰਵਾਇਆ? ਇਹ ਵੀ ਹੋ ਸਕਦਾ ਸੀ। ਇਸ ਕਰਕੇ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਬੋਝ ਨਹੀਂ ਪਾਉਣਾ ਚਾਹੁੰਦਾ ਮੈਂ। ਉਸ ਕਰਕੇ ਜਿਹੜੇ ਲੋਕਾਂ ਨੇ ਮੈਨੂੰ ਵੋਟ ਪਾਈ, ਜਿਹੜੇ ਲੋਕਾਂ ਨੇ ਮੈਨੂੰ MLA ਬਣਾਇਆ, ਅੱਜ ਉਹਨਾਂ ਦੇ ਕਰਕੇ ਮੈਂ ਜਿਹੜਾ ਫੈਸਲਾ ਲੈ ਰਿਹਾ।
ਇਲੈਕਸ਼ਨ ਬੀਜੇਪੀ ਵੱਲੋਂ ਲੜਨਾ ਚਾਹੁੰਦੇ ਸੀ ਹੁਣ।
ਇਸ ਕਰਕੇ ਕੋਈ ਵੀ ਇਹ ਜਿਹੜਾ ਪਾਰਟੀ ਲੈਵਲ ਤੇ ਮੈਂ ਕੋਈ ਬਿਆਨ ਨਹੀਂ ਦਵਾਂਗਾ, ਇਹ ਆਉਣ ਵਾਲੇ ਦਿਨਾਂ 'ਚ ਦੱਸਾਂਗਾ। ਅੱਜ ਸਿਰਫ ਤੋਂ ਸਿਰਫ ਮੈਂ ਸਪੀਕਰ ਸਾਹਿਬ ਦੇ ਬੁਲਾਏ ਤੇ ਆਇਆ ਤੇ ਆਪਣੀ ਮੈਂਬਰਸ਼ਿਪ ਦੇ ਉੱਤੇ ਜੋ ਗੱਲ ਕਰਾਂਗਾ,
ਪਰਿਵਾਰ ਦੀ ਫੋਟੋ ਹਟਾਈ ਹੈ ਤੁਸੀਂ ਕੱਲ ਫੇਸਬੁੱਕ ਤੋਂ, ਸੈਲਫ ਮਤਲਬ ਹਟਾਈ ਹੈ ਉਹਦਾ
ਓਨਲੀ ਫੋਰ ਮੈਂਬਰਸ਼ਿਪ ਤੇ ਜਾਂ ਸਪੀਕਰ ਸਾਹਿਬ ਦੀ ਲੈਟਰ ਤੇ ਜਵਾਬ ਦਵਾਂਗਾ। ਅੱਜ
ਨਹੀਂ। ਵਿਧਾਨ ਸਭਾ ਇਲੈਕਸ਼ਨ ਤੁਸੀਂ ਕਿਹਾ ਸੀ, ਫਿਰ ਮਤਲਬ ਇਹਨਾਂ ਇਹ ਤਾਂ ਨਹੀਂ ਕਾਰਨ ਹੈਗਾ ਬੀਜੇਪੀ ਵੱਲੋਂ ਟਿਕਟ ਨਾ ਦਿੱਤੇ ਜਾਂ ਕੋਈ ਡਰ ਹੋਵੇ ਵੀ ਇਕੱਠਾ ਇਲੈਕਸ਼ਨ ਹੋਏ?
ਮੈਂ ਕੋਈ ਇਸ ਗੱਲ ਦੀ ਕੋਈ ਕਮੈਂਟ ਨਹੀਂ ਕਰ ਰਿਹਾ। ਮੈਂ ਸਿਰਫ ਤੇ ਸਿਰਫ ਜੋ ਲੋਕਤੰਤਰ ਦੇ ਵਿੱਚ ਮੈਨੂੰ ਅਧਿਕਾਰ ਹੈ ਉਹਨੂੰ ਮੈਂ ਯੂਜ਼ ਕਰ ਰਿਹਾ। ਅਗਰ ਮੇਰੇ ਨਾਲ ਕਿਸੇ ਤਰੀਕੇ ਦਾ ਕੋਈ ਦਬਾਅ ਜਾਂ ਮੇਰੇ ਨਾਲ ਕਿਸੇ ਤਰੀਕੇ ਦੀ ਬਰੀਕੀ ਕੀਤੀ ਜਾਏਗੀ, ਅੱਗੇ ਹਾਈ ਕੋਰਟ, ਸੁਪਰੀਮ ਕੋਰਟ ਵੀ ਹੈ, ਮੈਂ ਕੋਰਟ 'ਚ ਵੀ ਜਾ ਸਕਦਾ, ਪਰ ਮੈਂ ਮੈਂ ਮੇਰੇ ਕੋਲ ਵੀ ਰਾਈਟ ਹਰ ਚੀਜ਼ ਦਾ, ਡਾਕਟਰ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਹੈ। ਮੈਂ ਅਗਰ ਦੋ ਮਹੀਨੇ ਪਹਿਲੇ ਅਸਤੀਫਾ ਦਿੰਦਾ, ਇਲੈਕਸ਼ਨ ਦੇ ਲਈ ਚਾਲੀ ਦਿਨ ਚਾਹੀਦੇ ਹੁੰਦੇ ਆ ਇਲੈਕਸ਼ਨ ਲੜਨ ਦੇ ਲਈ। ਅਗਰ ਇਲੈਕਸ਼ਨ ਦੀ ਕੋਈ ਵੀ ਤਰੀਕ ਅਨਾਊਂਸ ਹੋਵੇ, ਚਾਲੀ ਦਿਨ ਤੋਂ ਪਹਿਲੇ ਪਹਿਲੇ ਅਗਰ ਕੋਈ ਅਸਤੀਫਾ ਦਿੰਦਾ, ਇਲੈਕਸ਼ਨ ਹੋ ਸਕਦਾ। ਇਹਨਾਂ ਨੇ ਕਿਉਂ ਨਹੀਂ ਕਰਵਾਇਆ, ਉਹ ਸਪੀਕਰ ਸਾਹਿਬ ਜਵਾਬ ਦੇਣਗੇ ਜਾਂ ਇਲੈਕਸ਼ਨ ਕਮਿਸ਼ਨ ਜਵਾਬ ਦੇਵੇ।
ਪਰ ਤੁਹਾਡੇ ਤੁਹਾਡੇ ਜਲੰਧਰ ਵਾਲੇ ਲੋਕ ਹੀ ਪੁੱਛ ਰਹੇ ਨੇ ਕਿ ਸ਼ੀਤਲ ਦਾ ਸਟੈਂਡ ਕੀ ਹੈਗਾ, ਕਿਹੜੀ ਪਾਰਟੀ ਵੱਲ ਆਉਣਾ ਚਾਹੀਦਾ ਸਟੈਂਡ?
ਸਟੈਂਡ ਆਉਣ ਵਾਲੇ ਦਿਨ ਸਟੈਂਡ ਹੀ ਹੈ, ਜੋ ਸਟੈਂਡ ਉਹ ਸਟੈਂਡ ਹੈ, ਔਰ ਤੇ ਕੋਈ ਕਮੈਂਟ ਨਹੀਂ। ਸਿਰਫ ਅੱਜ ਮੇਰਾ ਵਿਧਾਨ ਸਭਾ ਦਾ ਕਮੈਂਟ।
ਲੋਕੀ ਵਿਸ਼ਵਾਸ ਕਰਨਗੇ sheetal angural?
ਬਿਲਕੁਲ ਵਿਸ਼ਵਾਸ, ਉਹਨਾਂ ਕਰਕੇ ਇੱਥੇ ਖੜਾ। Thank you.
ਸੋ ਸਾਡੇ ਨਾਲ ਜਲੰਧਰ ਤੋਂ MLA sheetal angural ਜੋ ਗੱਲਾਂ ਕੀਤੀਆਂ ਨੇ, ਆਉਣ ਵਾਲੇ ਸਮੇਂ 'ਚ ਕੀ ਹੋਏਗਾ, ਕਿੱਧਰੋਂ ਇਲੈਕਸ਼ਨ ਲੜਨਾ ਇਹ ਬਿਲਕੁਲ ਨਹੀਂ ਕਲੀਅਰ ਹੈਗਾ। ਲੋਕ ਵਿਸ਼ਵਾਸ ਕਰਨ ਜਾਂ ਨਾ ਕਰਨ, ਇਹ sheetal angural ਕਹਿੰਦੇ ਲੋਕ ਮੇਰੇ ਨਾਲ ਹੈਗੇ। ਸੋ ਜੁੜੇ Daily Post Punjabi ਨਾਲ, ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ। ਜਲੰਧਰ ਤੋਂ ਸਾਡੇ ਨਾਲ ਨੇ ਸ਼ੀਤਲ ਜੀ, ਅੱਜ ਵਾਪਸ ਆਏ ਹੋ ਫਿਰ ਵਿਧਾਨ ਸਭਾ ਦੀ ਪੌੜੀਆਂ ਤੁਸੀਂ।
ਬਹੁਤ ਕਰਮਾਂ ਵਾਲੇ ਲੋਕ ਜਿਹੜੇ ਇਸ ਪੌੜੀ ਤੇ ਆਉਂਦੇ ਆ। ਮੈਂ ਅੱਜ ਜਲੰਧਰ ਦੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ MLA ਬਣਾਇਆ ਸੀ, ਉਹਨਾਂ ਕਰਕੇ ਹੀ ਅੱਜ ਮੈਂ ਇੱਥੇ ਖੜਾ। ਅੱਜ ਜਿਹੜਾ ਮੈਂ ਦੋ ਮਹੀਨੇ ਪਹਿਲੇ ਜਿਹੜਾ ਮੈਂ ਅਸਤੀਫਾ ਦਿੱਤਾ ਸੀ ਵਿਧਾਨ ਸਭਾ ਦੀ ਮੈਂਬਰਸ਼ਿਪ ਤੋਂ, ਉਹਦਾ ਜਿਹੜਾ ਰਿਜ਼ਾਈਨ ਮੇਰਾ ਨਹੀਂ ਮਨਜ਼ੂਰ ਕੀਤਾ ਗਿਆ, ਪਰ ਮੈਨੂੰ ਸਪੀਕਰ ਸਾਹਿਬ ਵੱਲੋਂ ਅੱਜ ਤਿੰਨ ਆਪਣਾ ਆਪਣਾ ਅੱਜ ਗਿਆਰਾਂ ਵਜੇ ਸਵੇਰੇ ਬੁਲਾਇਆ ਸੀ ਕਿ ਜਿਹੜਾ ਦੋ ਮਹੀਨੇ ਹੋ ਗਿਆ ਮੇਰਾ ਅਸਤੀਫਾ ਮਨਜ਼ੂਰ ਇਸ ਕਰਕੇ ਨਹੀਂ ਕੀਤਾ ਕਿਉਂਕਿ ਮੈਂ ਚਾਹੁੰਦਾ ਸੀ ਕਿ ਵਿਧਾਨ ਸਭਾ ਦਾ ਇਲੈਕਸ਼ਨ ਜਿਹੜਾ ਬਾਈ ਇਲੈਕਸ਼ਨ ਹੈ, ਉਹ ਲੋਕ ਸਭਾ ਦੀ ਜਿਹੜੀ ਇਲੈਕਸ਼ਨ ਨਾਲ ਹੋਵੇ, ਪੰਜਾਬ ਦੇ ਖਜ਼ਾਨੇ ਨੂੰ ਬੋਝ ਨਾ ਪਵੇ।
ਪਰ ਉਹ ਤੁਹਾਡੇ ਇਕੱਲੇ ਦੇ ਕਹਿਣ ਤੇ ਨਹੀਂ ਹੋ ਸਕਦਾ, ਕਿਉਂਕਿ ਹੋਰ ਵੀ ਜਿਹੜੇ ਮੰਤਰੀ ਵੀ ਤੁਹਾਡੇ ਆਮ ਆਦਮੀ ਪਾਰਟੀ ਤੋਂ ਤੁਸੀਂ ਹੁਣ ਨਹੀਂ ਹੈਗੇ, ਉਹ ਵੀ ਖੜੇ ਨੇ।
ਅਸਤੀਫਾ ਕਿਸੇ ਨੇ ਦਿੱਤਾ? ਅਸਤੀਫਾ ਕਿਸੇ ਨੇ ਨਹੀਂ ਦਿੱਤਾ, ਅਸਤੀਫਾ ਕਿਸੇ ਨੇ ਨਹੀਂ ਦਿੱਤਾ।
ਨਹੀਂ, ਮਤਲਬ ਉਹ ਉਹ ਵੀ ਖੜੇ ਨੇ, ਇਲੈਕਸ਼ਨ 'ਤੇ ਤੁਹਾਡਾ ਹੋਏਗਾ ਤੇ ਉਹਨਾਂ ਉਹਨਾਂ ਦਾ ਵੀ ਹੋਏਗਾ।
ਅਸਤੀਫਾ ਓਨਲੀ ਫੋਰ sheetal angural ਨੇ ਦਿੱਤਾ ਸੀ।
ਤੇ sheetal angural ਨੇ ਆਪਣੀ ਸੈਲਫਿਸ਼ ਵਾਸਤੇ ਕੀਤਾ ਜਾਂ ਕੀ ਕੀਤਾ?
ਨਹੀਂ, ਅਸਤੀਫਾ ਸਿਰਫ ਮੈਂ ਇਕੱਲੇ ਨੇ ਦਿੱਤਾ ਸੀ। ਅਸਤੀਫਾ ਕਰਕੇ ਜੇ ਇਲੈਕਸ਼ਨ ਬਾਅਦ ਚ ਕਰਾਵਾਂਗੇ, ਪੰਜਾਬ ਦੇ ਖਜ਼ਾਨੇ ਤੇ ਬੋਝ ਪਾਵਾਂਗੇ। ਇਲੈਕਸ਼ਨ ਨਾਲ ਕਿਉਂ ਨਹੀਂ ਕਰਵਾਇਆ? ਲੋਕ ਸਭਾ ਦੇ ਨਾਲ ਇਲੈਕਸ਼ਨ ਹੋ ਸਕਦਾ ਸੀ, ਹਿਮਾਚਲ ਨੇ ਕਰਾਇਆ, ਹਿਮਾਚਲ ਸਰਕਾਰ ਨੇ ਕਿਉਂ ਕਰਵਾਇਆ? ਇਹ ਵੀ ਹੋ ਸਕਦਾ ਸੀ। ਇਸ ਕਰਕੇ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਬੋਝ ਨਹੀਂ ਪਾਉਣਾ ਚਾਹੁੰਦਾ ਮੈਂ। ਉਸ ਕਰਕੇ ਜਿਹੜੇ ਲੋਕਾਂ ਨੇ ਮੈਨੂੰ ਵੋਟ ਪਾਈ, ਜਿਹੜੇ ਲੋਕਾਂ ਨੇ ਮੈਨੂੰ MLA ਬਣਾਇਆ, ਅੱਜ ਉਹਨਾਂ ਦੇ ਕਰਕੇ ਮੈਂ ਜਿਹੜਾ ਫੈਸਲਾ ਲੈ ਰਿਹਾ।
ਇਲੈਕਸ਼ਨ ਬੀਜੇਪੀ ਵੱਲੋਂ ਲੜਨਾ ਚਾਹੁੰਦੇ ਸੀ ਹੁਣ?
ਇਸ ਕਰਕੇ ਕੋਈ ਵੀ ਇਹ ਜਿਹੜਾ ਪਾਰਟੀ ਲੈਵਲ ਤੇ ਮੈਂ ਕੋਈ ਬਿਆਨ ਨਹੀਂ ਦਵਾਂਗਾ, ਇਹ ਆਉਣ ਵਾਲੇ ਦਿਨਾਂ 'ਚ ਦੱਸਾਂਗਾ। ਅੱਜ ਸਿਰਫ ਤੋਂ ਸਿਰਫ ਮੈਂ ਸਪੀਕਰ ਸਾਹਿਬ ਦੇ ਬੁਲਾਏ ਤੇ ਆਇਆ ਤੇ ਆਪਣੀ ਮੈਂਬਰਸ਼ਿਪ ਦੇ ਉੱਤੇ ਜੋ ਗੱਲ ਕਰਾਂਗਾ,
ਪਰਿਵਾਰ ਦੀ ਫੋਟੋ ਹਟਾਈ ਹੈ ਤੁਸੀਂ ਕੱਲ ਫੇਸਬੁੱਕ ਤੋਂ, ਸੈਲਫ ਮਤਲਬ ਹਟਾਈ ਹੈ ਉਹਦਾ
ਓਨਲੀ ਫੋਰ ਮੈਂਬਰਸ਼ਿਪ ਤੇ ਜਾਂ ਸਪੀਕਰ ਸਾਹਿਬ ਦੀ ਲੈਟਰ ਤੇ ਜਵਾਬ ਦਵਾਂਗਾ।
ਨਹੀਂ? ਵਿਧਾਨ ਸਭਾ ਇਲੈਕਸ਼ਨ ਤੁਸੀਂ ਕਿਹਾ ਸੀ, ਫਿਰ ਮਤਲਬ ਇਹਦਾ ਇਹ ਤਾਂ ਨਹੀਂ ਕਾਰਨ ਹੈਗਾ ਬੀਜੇਪੀ ਵੱਲੋਂ ਟਿਕਟ ਨਾ ਦਿੱਤੇ ਜਾਂ ਕੋਈ ਡਰ ਹੋਵੇ ਵੀ ਇਕੱਠਾ ਇਲੈਕਸ਼ਨ ਹੋਏ?
ਮੈਂ ਕੋਈ ਇਸ ਗੱਲ ਦੀ ਕੋਈ ਕਮੈਂਟ ਨਹੀਂ ਕਰ ਰਿਹਾ। ਮੈਂ ਸਿਰਫ ਤੇ ਸਿਰਫ ਜੋ ਲੋਕਤੰਤਰ ਦੇ ਵਿੱਚ ਮੈਨੂੰ ਅਧਿਕਾਰ ਹੈ, ਉਹਨੂੰ ਮੈਂ ਯੂਜ਼ ਕਰ ਰਿਹਾ। ਅਗਰ ਮੇਰੇ ਨਾਲ ਕਿਸੇ ਤਰੀਕੇ ਦਾ ਕੋਈ ਦਬਾਅ ਜਾਂ ਮੇਰੇ ਨਾਲ ਕਿਸੇ ਤਰੀਕੇ ਦੀ ਬਰੀਕੀ ਕੀਤੀ ਜਾਏਗੀ, ਅੱਗੇ ਹਾਈ ਕੋਰਟ, ਸੁਪਰੀਮ ਕੋਰਟ ਵੀ ਹੈ, ਮੈਂ ਕੋਰਟ 'ਚ ਵੀ ਜਾ ਸਕਦਾ, ਪਰ ਮੈਂ ਮੈਂ ਮੇਰੇ ਕੋਲ ਵੀ ਰਾਈਟ ਹਰ ਚੀਜ਼ ਦਾ, ਡਾਕਟਰ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਹੈ। ਮੈਂ ਅਗਰ ਦੋ ਮਹੀਨੇ ਪਹਿਲੇ ਅਸਤੀਫਾ ਦਿੰਦਾ, ਇਲੈਕਸ਼ਨ ਦੇ ਲਈ ਚਾਲੀ ਦਿਨ ਚਾਹੀਦੇ ਹੁੰਦੇ ਆ ਇਲੈਕਸ਼ਨ ਲੜਨ ਦੇ ਲਈ। ਅਗਰ ਇਲੈਕਸ਼ਨ ਦੀ ਕੋਈ ਵੀ ਤਰੀਕ ਅਨਾਉਂਸ ਹੋਵੇ, ਚਾਲੀ ਦਿਨ ਤੋਂ ਪਹਿਲੇ ਪਹਿਲੇ ਅਗਰ ਕੋਈ ਅਸਤੀਫਾ ਦਿੰਦਾ, ਇਲੈਕਸ਼ਨ ਹੋ ਸਕਦਾ। ਇਹਨਾਂ ਨੇ ਕਿਉਂ ਨਹੀਂ ਕਰਵਾਇਆ, ਉਹ ਸਪੀਕਰ ਸਾਹਿਬ ਜਵਾਬ ਦੇਣਗੇ ਜਾਂ ਇਲੈਕਸ਼ਨ ਕਮਿਸ਼ਨ ਜਵਾਬ ਦੇ।
ਪਰ ਤੁਹਾਡੇ ਤੁਹਾਡੇ ਜਲੰਧਰ ਵਾਲੇ ਲੋਕ ਹੀ ਪੁੱਛ ਰਹੇ ਨੇ ਕਿ ਸ਼ੀਤਲ ਦਾ ਸਟੈਂਡ ਕੀ ਹੈਗਾ, ਕਿਹੜੀ ਪਾਰਟੀ ਵੱਲ ਆਉਣਾ ਚਾਹੀਦਾ ਸਟੈਂਡ?
ਸਟੈਂਡ ਆਉਣ ਵਾਲੇ ਦਿਨ ਸਟੈਂਡ ਹੀ ਹੈ, ਜੋ ਸਟੈਂਡ ਉਹ ਸਟੈਂਡ ਹੈ, ਔਰ ਤੇ ਕੋਈ ਕਮੈਂਟ ਨਹੀਂ। ਸਿਰਫ ਅੱਜ ਮੇਰਾ ਵਿਧਾਨ ਸਭਾ ਦਾ ਕਮੈਂਟ।
ਲੋਕੀ ਵਿਸ਼ਵਾਸ ਕਰਨਗੇ sheetal angural?
ਬਿਲਕੁਲ ਵਿਸ਼ਵਾਸ, ਉਹਨਾਂ ਕਰਕੇ ਇੱਥੇ ਖੜਾ। Thank you.
ਸੋ ਸਾਡੇ ਨਾਲ ਜਲੰਧਰ ਤੋਂ MLA sheetal angural ਜੋ ਗੱਲਾਂ ਕੀਤੀਆਂ ਨੇ, ਆਉਣ ਵਾਲੇ ਸਮੇਂ 'ਚ ਕੀ ਹੋਏਗਾ, ਕਿੱਧਰੋਂ ਇਲੈਕਸ਼ਨ ਲੜਨਾ, ਇਹ ਬਿਲਕੁਲ ਨਹੀਂ ਕਲੀਅਰ ਹੈਗਾ। ਲੋਕ ਵਿਸ਼ਵਾਸ ਕਰਨ ਜਾਂ ਨਾ ਕਰਨ, ਇਹ sheetal angural ਕਹਿੰਦੇ ਲੋਕ ਮੇਰੇ ਨਾਲ ਹੈਗੇ। ਸੋ ਜੁੜੇ Daily Post Punjabi ਨਾਲ, ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ। ਜਲੰਧਰ ਤੋਂ ਸਾਡੇ ਨਾਲ ਨੇ ਸ਼ੀਤਲ ਜੀ, ਅੱਜ ਵਾਪਸ ਆਏ ਹੋ ਫਿਰ ਵਿਧਾਨ ਸਭਾ ਦੀ ਪੌੜੀਆਂ ਤੁਸੀਂ।
ਬਹੁਤ ਕਰਮਾਂ ਵਾਲੇ ਲੋਕ ਜਿਹੜੇ ਇਸ ਪੌੜੀ ਤੇ ਆਉਂਦੇ ਆ। ਮੈਂ ਅੱਜ ਜਲੰਧਰ ਦੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ MLA ਬਣਾਇਆ ਸੀ, ਉਹਨਾਂ ਕਰਕੇ ਹੀ ਅੱਜ ਮੈਂ ਇੱਥੇ ਖੜਾ। ਅੱਜ ਜਿਹੜਾ ਮੈਂ ਦੋ ਮਹੀਨੇ ਪਹਿਲੇ ਜਿਹੜਾ ਮੈਂ ਅਸਤੀਫਾ ਦਿੱਤਾ ਸੀ ਵਿਧਾਨ ਸਭਾ ਦੀ ਮੈਂਬਰਸ਼ਿਪ ਤੋਂ, ਉਹਦਾ ਜਿਹੜਾ ਰਿਜ਼ਾਈਨ ਮੇਰਾ ਨਹੀਂ ਮਨਜ਼ੂਰ ਕੀਤਾ ਗਿਆ, ਪਰ ਮੈਨੂੰ ਸਪੀਕਰ ਸਾਹਿਬ ਵੱਲੋਂ ਅੱਜ ਤਿੰਨ ਆਪਣਾ ਆਪਣਾ ਅੱਜ ਗਿਆਰਾਂ ਵਜੇ ਸਵੇਰੇ ਬੁਲਾਇਆ ਸੀ ਕਿ ਜਿਹੜਾ ਦੋ ਮਹੀਨੇ ਹੋ ਗਿਆ ਮੇਰਾ ਅਸਤੀਫਾ ਮਨਜ਼ੂਰ ਇਸ ਕਰਕੇ ਨਹੀਂ ਕੀਤਾ ਕਿਉਂਕਿ ਮੈਂ ਚਾਹੁੰਦਾ ਸੀ ਕਿ ਵਿਧਾਨ ਸਭਾ ਦਾ ਇਲੈਕਸ਼ਨ ਜਿਹੜਾ ਬਾਈ ਇਲੈਕਸ਼ਨ ਹੈ, ਉਹ ਲੋਕ ਸਭਾ ਦੀ ਜਿਹੜੀ ਇਲੈਕਸ਼ਨ ਨਾਲ ਹੋਵੇ, ਪੰਜਾਬ ਦੇ ਖਜ਼ਾਨੇ ਨੂੰ ਬੋਝ ਨਾ ਪਵੇ।
ਪਰ ਉਹ ਤੁਹਾਡੇ ਇਕੱਲੇ ਦੇ ਕਹਿਣ ਤੇ ਨਹੀਂ ਹੋ ਸਕਦਾ, ਕਿਉਂਕਿ ਹੋਰ ਵੀ ਜਿਹੜੇ ਮੰਤਰੀ ਵੀ ਤੁਹਾਡੇ ਆਮ ਆਦਮੀ ਪਾਰਟੀ ਤੋਂ ਤੁਸੀਂ ਹੁਣ ਨਹੀਂ ਹੈਗੇ, ਉਹ ਵੀ ਖੜੇ ਨੇ।
ਅਸਤੀਫਾ ਕਿਸੇ ਨੇ ਦਿੱਤਾ? ਅਸਤੀਫਾ ਕਿਸੇ ਨੇ ਨਹੀਂ ਦਿੱਤਾ।
ਨਹੀਂ, ਮਤਲਬ ਉਹ ਉਹ ਵੀ ਖੜੇ ਨੇ, ਇਲੈਕਸ਼ਨ 'ਤੇ ਤੁਹਾਡਾ ਹੋਏਗਾ ਤੇ ਉਹਨਾਂ ਉਹਨਾਂ ਦਾ ਵੀ ਹੋਏਗਾ।
ਅਸਤੀਫਾ ਕਿਸੇ ਨੇ ਨਹੀਂ ਦਿੱਤਾ। ਅਸਤੀਫਾ ਓਨਲੀ ਫੋਰ sheetal angural ਨੇ ਦਿੱਤਾ ਸੀ।
ਤੇ sheetal angural ਨੇ ਆਪਣੀ ਸੈਲਫਿਸ਼ ਵਾਸਤੇ ਕੀਤਾ ਜਾਂ ਕੀ ਕੀਤਾ?
ਨਹੀਂ, ਅਸਤੀਫਾ ਸਿਰਫ ਮੈਂ ਇਕੱਲੇ ਨੇ ਦਿੱਤਾ ਸੀ। ਅਸਤੀਫਾ ਕਰਕੇ ਜੇ ਇਲੈਕਸ਼ਨ ਬਾਅਦ ਚ ਕਰਾਵਾਂਗੇ, ਪੰਜਾਬ ਦੇ ਖਜ਼ਾਨੇ ਤੇ ਬੋਝ ਪਾਵਾਂਗੇ। ਇਲੈਕਸ਼ਨ ਨਾਲ ਕਿਉਂ ਨਹੀਂ ਕਰਵਾਇਆ? ਲੋਕ ਸਭਾ ਦੇ ਨਾਲ ਇਲੈਕਸ਼ਨ ਹੋ ਸਕਦਾ ਸੀ, ਹਿਮਾਚਲ ਨੇ ਕਰਾਇਆ, ਹਿਮਾਚਲ ਸਰਕਾਰ ਨੇ ਕਿਉਂ ਕਰਵਾਇਆ? ਇਹ ਵੀ ਹੋ ਸਕਦਾ ਸੀ। ਇਸ ਕਰਕੇ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਬੋਝ ਨਹੀਂ ਪਾਉਣਾ ਚਾਹੁੰਦਾ ਮੈਂ। ਉਸ ਕਰਕੇ ਜਿਹੜੇ ਲੋਕਾਂ ਨੇ ਮੈਨੂੰ ਵੋਟ ਪਾਈ, ਜਿਹੜੇ ਲੋਕਾਂ ਨੇ ਮੈਨੂੰ MLA ਬਣਾਇਆ, ਅੱਜ ਉਹਨਾਂ ਦੇ ਕਰਕੇ ਮੈਂ ਜਿਹੜਾ ਫੈਸਲਾ ਲੈ ਰਿਹਾ।
ਇਲੈਕਸ਼ਨ ਬੀਜੇਪੀ ਵੱਲੋਂ ਲੜਨਾ ਚਾਹੁੰਦੇ ਸੀ ਹੁਣ।
ਇਸ ਕਰਕੇ ਕੋਈ ਵੀ ਇਹ ਜਿਹੜਾ ਪਾਰਟੀ ਲੈਵਲ ਤੇ ਮੈਂ ਕੋਈ ਬਿਆਨ ਨਹੀਂ ਦਵਾਂਗਾ, ਇਹ ਆਉਣ ਵਾਲੇ ਦਿਨਾਂ 'ਚ ਦੱਸਾਂਗਾ। ਅੱਜ ਸਿਰਫ ਤੋਂ ਸਿਰਫ ਮੈਂ ਸਪੀਕਰ ਸਾਹਿਬ ਦੇ ਬੁਲਾਏ ਤੇ ਆਇਆ ਤੇ ਆਪਣੀ ਮੈਂਬਰਸ਼ਿਪ ਦੇ ਉੱਤੇ ਜੋ ਗੱਲ ਕਰਾਂਗਾ,
ਪਰਿਵਾਰ ਦੀ ਫੋਟੋ ਹਟਾਈ ਹੈ ਤੁਸੀਂ ਕੱਲ ਫੇਸਬੁੱਕ ਤੋਂ, ਸੈਲਫ ਮਤਲਬ ਉਹ ਹਟਾਈ ਹੈ ਉਹਦਾ।
ਓਨਲੀ ਫੋਰ ਮੈਂਬਰਸ਼ਿਪ ਤੇ ਜਾਂ ਸਪੀਕਰ ਸਾਹਿਬ ਦੀ ਲੈਟਰ ਤੇ ਜਵਾਬ ਦਵਾਂਗਾ। ਅੱਜ
ਨਹੀਂ, ਵਿਧਾਨ ਸਭਾ ਇਲੈਕਸ਼ਨ ਤੁਸੀਂ ਕਿਹਾ ਸੀ, ਫਿਰ ਮਤਲਬ ਇਹਨਾਂ ਇਹ ਤਾਂ ਨਹੀਂ ਕਾਰਨ ਹੈਗਾ ਬੀਜੇਪੀ ਵੱਲੋਂ ਟਿਕਟ ਨਾ ਦਿੱਤੇ ਜਾਂ ਕੋਈ ਡਰ ਹੋਵੇ ਵੀ ਇਕੱਠਾ ਇਲੈਕਸ਼ਨ ਹੋਏ?
ਮੈਂ ਕੋਈ ਇਸ ਗੱਲ ਦੀ ਕੋਈ ਕਮੈਂਟ ਨਹੀਂ ਕਰ ਰਿਹਾ। ਮੈਂ ਸਿਰਫ ਤੇ ਸਿਰਫ ਜੋ ਲੋਕਤੰਤਰ ਦੇ ਵਿੱਚ ਮੈਨੂੰ ਅਧਿਕਾਰ ਹੈ, ਉਹਨੂੰ ਮੈਂ ਯੂਜ਼ ਕਰ ਰਿਹਾ। ਅਗਰ ਮੇਰੇ ਨਾਲ ਕਿਸੇ ਤਰੀਕੇ ਦਾ ਕੋਈ ਦਬਾਅ ਜਾਂ ਮੇਰੇ ਨਾਲ ਕਿਸੇ ਤਰੀਕੇ ਦੀ ਬਰੀਕੀ ਕੀਤੀ ਜਾਏਗੀ, ਅੱਗੇ ਹਾਈ ਕੋਰਟ, ਸੁਪਰੀਮ ਕੋਰਟ ਵੀ ਹੈ, ਮੈਂ ਕੋਰਟ 'ਚ ਵੀ ਜਾ ਸਕਦਾ, ਪਰ ਮੈਂ ਮੈਂ ਮੇਰੇ ਕੋਲ ਵੀ ਰਾਈਟ ਹਰ ਚੀਜ਼ ਦਾ, ਡਾਕਟਰ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਹੈ। ਮੈਂ ਅਗਰ ਦੋ ਮਹੀਨੇ ਪਹਿਲੇ ਅਸਤੀਫਾ ਦੇਣਾ, ਇਲੈਕਸ਼ਨ ਦੇ ਲਈ ਚਾਲੀ ਦਿਨ ਚਾਹੀਦੇ ਹੁੰਦੇ ਆ ਇਲੈਕਸ਼ਨ ਲੜਨ ਦੇ ਲਈ। ਅਗਰ ਇਲੈਕਸ਼ਨ ਦੀ ਕੋਈ ਵੀ ਤਰੀਕ ਅਨਾਊਂਸ ਹੋਵੇ, ਚਾਲੀ ਦਿਨ ਤੋਂ ਪਹਿਲੇ ਪਹਿਲੇ ਅਗਰ ਕੋਈ ਅਸਤੀਫਾ ਦਿੰਦਾ, ਇਲੈਕਸ਼ਨ ਹੋ ਸਕਦਾ। ਇਹਨਾਂ ਨੇ ਕਿਉਂ ਨਹੀਂ ਕਰਵਾਇਆ, ਉਹ ਸਪੀਕਰ ਸਾਹਿਬ ਜਵਾਬ ਦੇਣਗੇ ਜਾਂ ਇਲੈਕਸ਼ਨ ਕਮਿਸ਼ਨ ਜਵਾਬ ਦੇ।
ਪਰ ਤੁਹਾਡੇ ਤੁਹਾਡੇ ਜਲੰਧਰ ਵਾਲੇ ਲੋਕ ਹੀ ਪੁੱਛ ਰਹੇ ਨੇ ਕਿ ਸ਼ੀਤਲ ਦਾ ਸਟੈਂਡ ਕੀ ਹੈਗਾ, ਕਿਹੜੀ ਪਾਰਟੀ ਵੱਲ ਆਉਣਾ ਚਾਹੀਦਾ ਸਟੈਂਡ?
ਸਟੈਂਡ ਆਉਣ ਵਾਲੇ ਦਿਨ ਸਟੈਂਡ ਹੀ ਹੈ, ਜੋ ਸਟੈਂਡ ਉਹ ਸਟੈਂਡ ਹੈ, ਹੋਰ ਤੇ ਕੋਈ ਕਮੈਂਟ ਨਹੀਂ। ਸਿਰਫ ਅੱਜ ਮੇਰਾ ਵਿਧਾਨ ਸਭਾ ਦਾ ਕਮੈਂਟ।
ਲੋਕੀ ਵਿਸ਼ਵਾਸ ਕਰਨਗੇ sheetal angural?
ਬਿਲਕੁਲ ਵਿਸ਼ਵਾਸ, ਉਹਨਾਂ ਕਰਕੇ ਇੱਥੇ ਖੜਾ। Thank you.
ਸੋ ਸਾਡੇ ਨਾਲ ਜਲੰਧਰ ਤੋਂ MLA sheetal angural ਜੋ ਗੱਲਾਂ ਕੀਤੀਆਂ ਨੇ, ਆਉਣ ਵਾਲੇ ਸਮੇਂ 'ਚ ਕੀ ਹੋਏਗਾ, ਕਿੱਧਰੋਂ ਇਲੈਕਸ਼ਨ ਲੜਨਾ, ਇਹ ਬਿਲਕੁਲ ਨਹੀਂ ਕਲੀਅਰ ਹੈਗਾ। ਲੋਕ ਵਿਸ਼ਵਾਸ ਕਰਨ ਜਾਂ ਨਾ ਕਰਨ, ਇਹ sheetal angural ਕਹਿੰਦੇ ਲੋਕ ਮੇਰੇ ਨਾਲ ਹੈਗੇ। ਸੋ ਜੁੜੇ Daily Post Punjabi ਨਾਲ, ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ। ਜਲੰਧਰ ਤੋਂ ਸਾਡੇ ਨਾਲ ਨੇ ਸ਼ੀਤਲ ਜੀ, ਅੱਜ ਵਾਪਸ ਆਏ ਹੋ ਫਿਰ ਵਿਧਾਨ ਸਭਾ ਦੀ ਪੌੜੀਆਂ ਤੁਸੀਂ।
ਬਹੁਤ ਕਰਮਾਂ ਵਾਲੇ ਲੋਕ ਜਿਹੜੇ ਇਸ ਪੌੜੀ ਤੇ ਆਉਂਦੇ ਆ। ਮੈਂ ਅੱਜ ਜਲੰਧਰ ਦੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ MLA ਬਣਾਇਆ ਸੀ, ਉਹਨਾਂ ਕਰਕੇ ਹੀ ਅੱਜ ਮੈਂ ਇੱਥੇ ਖੜਾ। ਅੱਜ ਜਿਹੜਾ ਮੈਂ ਦੋ ਮਹੀਨੇ ਪਹਿਲੇ ਜਿਹੜਾ ਮੈਂ ਅਸਤੀਫਾ ਦਿੱਤਾ ਸੀ ਵਿਧਾਨ ਸਭਾ ਦੀ ਮੈਂਬਰਸ਼ਿਪ ਤੋਂ, ਉਹਦਾ ਜਿਹੜਾ ਰਿਜ਼ਾਈਨ ਮੇਰਾ ਨਹੀਂ ਮਨਜ਼ੂਰ ਕੀਤਾ ਗਿਆ, ਪਰ ਮੈਨੂੰ ਸਪੀਕਰ ਸਾਹਿਬ ਵੱਲੋਂ ਅੱਜ ਤਿੰਨ ਆਪਣਾ ਆਪਣਾ ਅੱਜ ਗਿਆਰਾਂ ਵਜੇ ਸਵੇਰੇ ਬੁਲਾਇਆ ਸੀ ਕਿ ਜਿਹੜਾ ਦੋ ਮਹੀਨੇ ਹੋ ਗਿਆ ਮੇਰਾ ਅਸਤੀਫਾ ਮਨਜ਼ੂਰ ਇਸ ਕਰਕੇ ਨਹੀਂ ਕੀਤਾ ਕਿਉਂਕਿ ਮੈਂ ਚਾਹੁੰਦਾ ਸੀ ਕਿ ਵਿਧਾਨ ਸਭਾ ਦਾ ਇਲੈਕਸ਼ਨ ਜਿਹੜਾ ਬਾਈ ਇਲੈਕਸ਼ਨ ਹੈ, ਉਹ ਲੋਕ ਸਭਾ ਦੀ ਜਿਹੜੀ ਇਲੈਕਸ਼ਨ ਨਾਲ ਹੋਵੇ, ਪੰਜਾਬ ਦੇ ਖਜ਼ਾਨੇ ਨੂੰ ਬੋਝ ਨਾ ਪਵੇ।
ਪਰ ਉਹ ਤੁਹਾਡੇ ਇਕੱਲੇ ਦੇ ਕਹਿਣ ਤੇ ਨਹੀਂ ਹੋ ਸਕਦਾ, ਕਿਉਂਕਿ ਹੋਰ ਵੀ ਮੰਤਰੀ ਜਿਹੜੇ ਮੰਤਰੀ ਵੀ ਤੁਹਾਡੇ ਆਮ ਆਦਮੀ ਪਾਰਟੀ ਤੋਂ ਤੁਸੀਂ ਹੁਣ ਨਹੀਂ ਹੈਗੇ, ਉਹ ਵੀ ਖੜੇ ਨੇ।
ਅਸਤੀਫਾ ਕਿਸੇ ਨੇ ਦਿੱਤਾ? ਅਸਤੀਫਾ ਕਿਸੇ ਨੇ ਨਹੀਂ ਦਿੱਤਾ।
ਨਹੀਂ, ਮਤਲਬ ਉਹ ਉਹ ਵੀ ਖੜੇ ਨੇ, ਇਲੈਕਸ਼ਨ 'ਤੇ ਤੁਹਾਡਾ ਹੋਏਗਾ ਤੇ ਉਹਨਾਂ ਉਹਨਾਂ ਦਾ ਵੀ ਹੋਏਗਾ।
ਅਸਤੀਫਾ ਕਿਸੇ ਨੇ ਨਹੀਂ ਦਿੱਤਾ। ਅਸਤੀਫਾ ਓਨਲੀ ਫੋਰ sheetal angural ਨੇ ਦਿੱਤਾ ਸੀ।
ਤੇ sheetal angural ਨੇ ਆਪਣੀ ਸੈਲਫਿਸ਼ ਵਾਸਤੇ ਕੀਤਾ ਜਾਂ ਕੀ ਕੀਤਾ?
ਨਹੀਂ, ਅਸਤੀਫਾ ਸਿਰਫ ਮੈਂ ਇਕੱਲੇ ਨੇ ਦਿੱਤਾ ਸੀ। ਅਸਤੀਫਾ ਕਰਕੇ ਜੇ ਇਲੈਕਸ਼ਨ ਬਾਅਦ ਚ ਕਰਾਵਾਂਗੇ, ਪੰਜਾਬ ਦੇ ਖਜ਼ਾਨੇ ਤੇ ਬੋਝ ਪਾਵਾਂਗੇ।
ਇਲੈਕਸ਼ਨ ਨਾਲ ਕਿਉਂ ਨਹੀਂ ਕਰਵਾਇਆ? ਲੋਕ ਸਭਾ ਦੇ ਨਾਲ ਇਲੈਕਸ਼ਨ ਹੋ ਸਕਦਾ ਸੀ, ਹਿਮਾਚਲ ਨੇ ਕਰਾਇਆ, ਹਿਮਾਚਲ ਸਰਕਾਰ ਨੇ ਕਿਉਂ ਕਰਵਾਇਆ? ਇਹ ਵੀ ਹੋ ਸਕਦਾ ਸੀ। ਇਸ ਕਰਕੇ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਬੋਝ ਨਹੀਂ ਪਾਉਣਾ ਚਾਹੁੰਦਾ ਮੈਂ। ਉਸ ਕਰਕੇ ਜਿਹੜੇ ਲੋਕਾਂ ਨੇ ਮੈਨੂੰ ਵੋਟ ਪਾਈ, ਜਿਹੜੇ ਲੋਕਾਂ ਨੇ ਮੈਨੂੰ MLA ਬਣਾਇਆ, ਅੱਜ ਉਹਨਾਂ ਦੇ ਕਰਕੇ ਮੈਂ ਜਿਹੜਾ ਫੈਸਲਾ ਲੈ ਰਿਹਾ।
ਇਲੈਕਸ਼ਨ ਬੀਜੇਪੀ ਵੱਲੋਂ ਲੜਨਾ ਚਾਹੁੰਦੇ ਸੀ?
ਇਸ ਕਰਕੇ ਕੋਈ ਵੀ ਇਹ ਜਿਹੜਾ ਪਾਰਟੀ ਲੈਵਲ ਤੇ ਮੈਂ ਕੋਈ ਬਿਆਨ ਨਹੀਂ ਦਵਾਂਗਾ, ਇਹ ਆਉਣ ਵਾਲੇ ਦਿਨਾਂ 'ਚ ਦੱਸਾਂਗਾ। ਅੱਜ ਸਿਰਫ ਤੋਂ ਸਿਰਫ ਮੈਂ ਸਪੀਕਰ ਸਾਹਿਬ ਦੇ ਬੁਲਾਏ ਤੇ ਆਇਆ ਤੇ ਆਪਣੀ ਮੈਂਬਰਸ਼ਿਪ ਦੇ ਉੱਤੇ ਜੋ ਗੱਲ ਕਰਾਂਗਾ।
ਪਰਿਵਾਰ ਦੀ ਫੋਟੋ ਹਟਾਈ ਹੈ ਤੁਸੀਂ ਕੱਲ ਫੇਸਬੁੱਕ ਤੋਂ, ਸੈਲਫ ਮਤਲਬ ਹਟਾਈ ਹੈ ਉਹਦਾ।
ਓਨਲੀ ਫੋਰ ਮੈਂਬਰਸ਼ਿਪ ਤੇ ਜਾਂ ਸਪੀਕਰ ਸਾਹਿਬ ਦੀ ਲੈਟਰ ਤੇ ਜਵਾਬ ਦਵਾਂਗਾ ਅੱਜ।
ਨਹੀਂ, ਵਿਧਾਨ ਸਭਾ ਇਲੈਕਸ਼ਨ ਤੁਸੀਂ ਕਿਹਾ ਸੀ, ਫਿਰ ਮਤਲਬ ਇਹਨਾਂ ਇਹ ਤਾਂ ਨਹੀਂ ਕਾਰਨ ਹੈਗਾ ਬੀਜੇਪੀ ਵੱਲੋਂ ਟਿਕਟ ਨਾ ਦਿੱਤੇ ਜਾਂ ਕੋਈ ਡਰ ਹੋਵੇ ਵੀ ਇਕੱਠਾ ਇਲੈਕਸ਼ਨ ਹੋਏ?
ਮੈਂ ਕੋਈ ਇਸ ਗੱਲ ਦੀ ਕੋਈ ਕਮੈਂਟ ਨਹੀਂ ਕਰ ਰਿਹਾ, ਮੈਂ ਸਿਰਫ ਤੇ ਸਿਰਫ ਜੋ ਲੋਕਤੰਤਰ ਦੇ ਵਿੱਚ ਮੈਨੂੰ ਅਧਿਕਾਰ ਹੈ ਉਹਨੂੰ ਮੈਂ ਯੂਜ਼ ਕਰ ਰਿਹਾ। ਅਗਰ ਮੇਰੇ ਨਾਲ ਕਿਸੇ ਤਰੀਕੇ ਦਾ ਕੋਈ ਦਬਾਅ ਜਾਂ ਮੇਰੇ ਨਾਲ ਕਿਸੇ ਤਰੀਕੇ ਦੀ ਬਰੀਕੀ ਕੀਤੀ ਜਾਏਗੀ, ਅੱਗੇ ਹਾਈ ਕੋਰਟ, ਸੁਪਰੀਮ ਕੋਰਟ ਵੀ ਹੈ, ਮੈਂ ਕੋਰਟ 'ਚ ਵੀ ਜਾ ਸਕਦਾ, ਪਰ ਮੈਂ ਮੈਂ ਮੇਰੇ ਕੋਲ ਵੀ ਰਾਈਟ ਹਰ ਚੀਜ਼ ਦਾ, ਡਾਕਟਰ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਹੈ। ਮੈਂ ਅਗਰ ਦੋ ਮਹੀਨੇ ਪਹਿਲੇ ਅਸਤੀਫਾ ਦਿੰਦਾ, ਇਲੈਕਸ਼ਨ ਦੇ ਲਈ ਚਾਲੀ ਦਿਨ ਚਾਹੀਦੇ ਹੁੰਦੇ ਆ ਇਲੈਕਸ਼ਨ ਲੜਨ ਦੇ ਲਈ। ਅਗਰ ਇਲੈਕਸ਼ਨ ਦੀ ਕੋਈ ਵੀ ਤਰੀਕ ਅਨਾਉਂਸ ਹੋਵੇ, ਚਾਲੀ ਦਿਨ ਤੋਂ ਪਹਿਲੇ ਪਹਿਲੇ ਅਗਰ ਕੋਈ ਅਸਤੀਫਾ ਦਿੰਦਾ, ਇਲੈਕਸ਼ਨ ਹੋ ਸਕਦਾ। ਇਹਨਾਂ ਨੇ ਕਿਉਂ ਨਹੀਂ ਕਰਵਾਇਆ, ਉਹ ਸਪੀਕਰ ਸਾਹਿਬ ਜਵਾਬ ਦੇਣਗੇ ਜਾਂ ਇਲੈਕਸ਼ਨ ਕਮਿਸ਼ਨ ਜਵਾਬ ਦੇ।
ਪਰ ਤੁਹਾਡੇ ਤੁਹਾਡੇ ਜਲੰਧਰ ਵਾਲੇ ਲੋਕ ਹੀ ਪੁੱਛ ਰਹੇ ਨੇ ਕਿ ਸ਼ੀਤਲ ਦਾ ਸਟੈਂਡ ਕੀ ਹੈਗਾ, ਕਿਹੜੀ ਪਾਰਟੀ ਵੱਲ ਆਉਣਾ ਚਾਹੀਦਾ ਸਟੈਂਡ?
ਸਟੈਂਡ ਆਉਣ ਵਾਲੇ ਦਿਨ ਸਟੈਂਡ ਹੀ ਹੈ, ਜੋ ਸਟੈਂਡ ਉਹ ਸਟੈਂਡ ਹੈ, ਔਰ ਤੇ ਕੋਈ ਕਮੈਂਟ ਨਹੀਂ, ਸਿਰਫ ਅੱਜ ਮੇਰਾ ਵਿਧਾਨ ਸਭਾ ਦਾ ਕਮੈਂਟ।
ਲੋਕੀ ਵਿਸ਼ਵਾਸ ਕਰਨਗੇ ਸ਼ੀਤਲ ਅੰਗੁਰਾਲ?
ਬਿਲਕੁਲ ਵਿਸ਼ਵਾਸ, ਉਹਨਾਂ ਕਰਕੇ ਇੱਥੇ ਖੜਾ। Thank you.
ਸੋ ਸਾਡੇ ਨਾਲ।